ਸਾਡੀ ਜ਼ਮੀਨ ਪੰਜ ਪਲਾਟ ਜਿਹੜੇ ਆ ਉਹ ਪੰਚਾਇਤੀ ਜ਼ਮੀਨ 'ਚ ਪਏ ਆ। ਤੀਜੇ ਹਿੱਸੇ ਦੀ ਜ਼ਮੀਨ ਜਿਹੜੀ ਆ ਉਹ ਜਿਹੜੀ ਆ ਪੰਚਾਇਤ ਦੇ ਕੋਲ ਪਈ ਆ। ਜੇ ਪੰਚਾਇਤਾਂ ਦੀ ਜ਼ਮੀਨ ਕਿਸਾਨਾਂ ਦੇ ਨਾਲ ਵੀ ਉਹਨਾਂ ਨੇ ਲੈ ਲੈਣੀ ਆ, ਕਿਸਾਨਾਂ ਦੀ ਜ਼ਮੀਨ ਪੇਂਡੂ ਖੇਤਰ ਦੀ ਜਿਹੜੀ ਸਾਰੀ ਜ਼ਮੀਨ ਆਪਣੇ ਕਬਜ਼ੇ ਹੇਠ ਲੈਣੀ ਆ, ਜਿਹੜਾ ਇਹ ਜ਼ਮੀਨ ਜਦੋਂ ਉਹਦੇ ਥੱਲਿਓਂ ਨਿਕਲਣੀ ਆ ਤੇ ਪੰਚਾਇਤੀ ਜ਼ਮੀਨਾਂ ਵੀ ਉਹਨਾਂ ਦੇ ਥੱਲੇ।
ਜਦੋਂ ਸ਼ਹਿਰੀਕਰਨ ਹੋ ਗਿਆ ਹਨਾ, ਪਿੰਡਾਂ ਦੇ ਵਿੱਚ ਜਿਹੜਾ ਜਿਹੜਾ ਲੋਕਾਂ ਦਾ ਕੰਮ ਸੀਗਾ, ਕਿਉਂਕਿ ਪਹਿਲਾਂ ਜਦੋਂ ਪਿੰਡਾਂ ਦੇ ਵਿੱਚ ਖੇਤੀ ਹੁੰਦੀ ਆ, ਖੇਤਾਂ ਦੇ ਵਿੱਚ ਮਜ਼ਦੂਰ ਜਿਹੜੇ ਕੰਮ ਕਰਦੇ ਹੈਗੇ ਆ, ਤੇ ਜਦੋਂ ਸਾਰਾ ਕੁਝ ਉੱਜੜ ਕੇ ਸ਼ਹਿਰੀਕਰਨ ਹੀ ਹੋ ਗਿਆ ਤੇ ਫਿਰ ਜਿਹੜਾ ਸਾਡੇ ਲੋਕਾਂ ਨੂੰ ਕਿਤੇ ਵੀ ਜਿਹੜਾ ਰੁਜ਼ਗਾਰ ਨਹੀਂ ਮਿਲਣਾ ਹੈਗਾ। ਜਿੱਦਾਂ ਕਿਸਾਨਾਂ ਨੇ ਜਿਹੜਾ ਪਿੰਡਾਂ ਦੇ ਵਿੱਚ ਬੈਨਰ ਲਾ ਕੇ ਇਹਨਾਂ ਦਾ ਬਾਈਕਾਟ ਕੀਤਾ, ਮਜ਼ਦੂਰਾਂ ਦੇ ਵਿਹੜਿਆਂ ਦੇ ਵਿੱਚੋਂ ਵੀ ਇਹੀ ਆਵਾਜ਼ ਆਊਗੀ ਵੀ ਅਸੀਂ ਜਿਹੜਾ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ।
ਭਗਤ ਜੀ, ਤੁਸੀਂ ਸਾਡੇ ਨੁਮਾਇੰਦੇ ਹੋ, ਤੁਸੀਂ ਦਲਿਤਾਂ ਦੀ ਪੌੜੀ ਲਾ ਕੇ ਵਿਧਾਨ ਸਭਾ ਦੀਆਂ ਸੀੜੀਆਂ ਚੜ੍ਹੇ ਹੋ। ਏਦਾਂ ਚੀਮੇ ਨੂੰ ਕਹਿਣਾ ਚਾਹੁੰਦੇ, ਚੀਮਾ ਸਾਹਿਬ ਤੁਸੀਂ ਖਜ਼ਾਨਾ ਮੰਤਰੀ ਹੋ, ਖਜ਼ਾਨੇ ਤਿਜੋਰੀ ਦੀ ਚਾਬੀ ਤੁਹਾਡੇ ਕੋਲ ਆ, ਪਰ ਤੁਸੀਂ ਸਾਡੀ ਗੱਲ ਕੀਤੀ?
ਲੋਕੀ ਉਡੀਕ ਰਹੇ ਆ ਕਿਹੜੇ ਸਮੇਂ ਸਾਡੇ ਪਿੰਡਾਂ ਦੇ ਵਿੱਚ ਆਉਣ, ਤਾਂ ਲੋਕਾਂ ਨੇ ਇੱਟਾਂ ਮਾਰ-ਮਾਰ ਕੇ ਦੌੜਾਉਣੇ ਆ। ਜਿਹੜਾ ਝਾੜੂ ਇਹਨਾਂ ਦੇ ਹੱਥ ਵਿੱਚ ਆ, ਉਹੋ ਹੀ ਇਹਨਾਂ ਦੇ ਭਰਨਾ।
ਇਹ ਲੈਂਡ ਪੂਲਿੰਗ ਵਾਲੀ ਨੀਤੀ ਨੂੰ ਲੈ ਕੇ ਤੁਸੀਂ ਖੁਸ਼ ਨਹੀਂ ਹੈਗੇ?
ਅਸੀਂ ਨਹੀਂ ਖੁਸ਼ ਇਸ ਗੱਲ ਦੇ ਵਿੱਚ। ਹੁਣ ਕਹਿੰਦਾ ਨਾ ਮੁਜ਼ਾਹਰੇ ਕਰਦੇ ਆ, ਜਿੱਦਣ ਆਪ ਬੈਠਾ ਬੈਠਾ ਹੁੰਦਾ ਸੀ ਸੜਕ ਦੇ ਵਿੱਚ, ਉਦਣ ਕੀ ਕਰਦਾ ਹੁੰਦਾ ਸੀ?
ਇੱਕ ਪੁੱਤ ਮਰ ਕੇ ਮੁੱਕ ਗਿਆ, ਨਿੱਕੇ ਨਿੱਕੇ ਦੋ ਨਿਆਣੇ ਆ, ਦੂਆ ਮੁੰਡਾ ਆ ਉਹਨੂੰ ਅਧਰੰਗ ਹੋਇਆ। ਸੱਸ ਨੂੰ ਆਹ ਨਰੇਗਾ ਦਾ ਕੰਮ ਕਰੀਦਾ ਸੀ ਤਾਂ ਕਰਕੇ ਖਾਈਦਾ ਸੀ, ਕਹਿੰਦੇ ਉਹ ਵੀ 3 ਮਹੀਨੇ ਦੇ ਬੰਦ ਆ। ਕੀ ਖਾਈਏ? ਮੰਗਣ ਚੱਲ ਜਾਈਏ ਝੋਲੀ ਪਾ ਕੇ।
ਤਾਂ 2022 ਦੀਆਂ ਚੋਣਾਂ ਤੋਂ ਪਹਿਲਾਂ ਫੁੱਲਾਂ ਦੇ ਹਾਰ ਪੈਂਦੇ ਸੀ ਆਮ ਆਦਮੀ ਪਾਰਟੀ ਵਾਲਿਆਂ ਨੂੰ, ਤੁਸੀਂ ਪਾਉਂਗੇ ਜੀ?
ਅਸੀਂ ਸਵਾਹ ਪਾ ਦਾਂਗੇ, ਹਾਂ, ਛਿੱਤਰ ਫੇਰਾਂਗੇ ਇਹਨਾਂ ਦੇ, ਜਦੋਂ ਗਾਂਹ ਵਾਸਤੇ ਗਰੀਬ ਬੰਦਿਆਂ ਨੂੰ ਇਦਾਂ ਕਰਨਗੇ ਗੁੰਮਰਾਹ ਤੇ।
ਜਿਹੜਾ ਨਿਊਜ਼ ਲਾ ਲਓ ਉਹ ਤੇ ਰੌਲਾ ਇਹ ਚੱਲਦਾ ਹੁੰਦਾ ਆ, ਇਸ ਮਹੀਨੇ 2500 ਤੁਹਾਡੀ ਪੈਨਸ਼ਨ ਆ ਗਈ, ਇਸ ਮਹੀਨੇ ਰੱਖੜੀਆਂ ਦਾ ਤੁਹਾਨੂੰ ਤਿਉਹਾਰ ਤੇ ਤੁਹਾਨੂੰ 1000 ਰੁਪਈਆ ਆ ਗਿਆ, ਹੁਣ ਦੀਵਾਲੀ ਬੰਪਰ ਮਿਲੂਗਾ, ਲੇਕਿਨ ਬੰਪਰ ਬੰਪਰ ਕੋਈ ਨਹੀਂ ਮਿਲਦੇ। ਇਹ ਕਿਹੋ ਜਿਹੀ ਸਰਕਾਰ ਆ? ਇਹ ਕਿਹੜੀ ਸਰਕਾਰ ਆ ਜਿਹੜੀ ਔਰਤਾਂ ਦੇ ਕੱਪੜੇ ਪਾੜ ਰਹੀ ਆ? ਇਹ ਤਾਂ ਕਹਿੰਦਾ ਸੀ ਉਹਨਾਂ ਨੂੰ ਇੱਜ਼ਤ ਮਿਲੂਗੀ, ਇੱਜ਼ਤ ਕੀ, ਉਹਨਾਂ ਦੀ ਬੇਇੱਜ਼ਤ ਹੋ ਰਹੀ ਹੈ, ਬੇਇੱਜ਼ਤੀ। ਇਹਨਾਂ ਦੇ ਤਾਂ ਲੋਕਾਂ ਨੇ ਛਿੱਤਰਾਂ ਦੇ ਜਿਹੜੀ ਜੁੱਤੀ ਟੁੱਟਦੀ ਉਹਨੂੰ ਪਰੋ ਲੈਂਦੇ ਆ। ਉਹ ਕਹਿੰਦੇ ਆਉਣ ਸਹੀ ਹੁਣ 27 ਦੇ ਵਿੱਚ ਕੀ ਆਉਂਦੇ ਆ, ਤੇ ਇਹਨਾਂ ਦੇ ਛਿੱਤਰਾਂ ਦੇ ਹਾਰ ਹੀ ਪੈਣੇ।
ਉਹ ਕਹਿੰਦੇ ਸਾਡੇ ਰਾਜ ਦੇ ਵਿੱਚ ਤਾਂ ਵਪਾਰੀ ਵਰਗ ਵੀ ਖੁਸ਼ ਆ, ਮਜ਼ਦੂਰ ਵਰਗ ਵੀ ਖੁਸ਼ ਆ, ਕਿਸਾਨ ਵਰਗ ਵੀ ਖੁਸ਼ ਆ, ਮੁਲਾਜ਼ਮ ਵੀ ਖੁਸ਼ ਆ, ਕਹਿੰਦੇ ਹਰੇਕ ਵਰਗ ਖੁਸ਼ ਆ ਜੀ।
ਮੈਂ ਕਿਹਾ ਜੀ, ਜਿਹੜਾ ਤਾਂ ਮਜ਼ਦੂਰ ਵਰਗ ਆ ਤੁਹਾਡੇ ਸਾਹਮਣੇ ਖੜਾ, ਖੁਸ਼ ਹੋਣ ਦੇ ਇਹਨਾਂ ਦਾ ਪਿੱਟ ਸਿਆਪਾ ਕਰਨ ਕਿਉਂ ਆਉਣ?
ਅਸੀਂ ਤਾਂ ਬਹੁਤ ਜ਼ਿਆਦਾ ਦੁਖੀ ਆ ਭਾਜੀ। ਹਾਂਜੀ, ਸਾਡੇ ਪੰਜ ਪੰਜ ਮਰਲੇ ਦੇ ਪਲਾਟ ਦੇ ਕੇ ਉਹਨਾਂ ਨੇ ਫਿਰ ਵਾਪਸ ਲੈ ਲਏ ਆ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਕੈਬਨਿਟ ਮੰਤਰੀ ਮਹਿੰਦਰ ਭਗਤ ਦੇ ਘਰ ਦੇ ਬਿਲਕੁਲ ਸਾਹਮਣੇ ਖੜੇ ਹਾਂ। ਆ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਨੇ, ਇੱਕ ਵਾਰ ਅੱਗੇ ਹੋ ਕੇ ਤਸਵੀਰਾਂ ਜ਼ਰੂਰ ਦਿਖਾ ਦਿਓ ਕਿ ਮਜ਼ਦੂਰ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਕੈਬਨਿਟ ਮੰਤਰੀ ਮਹਿੰਦਰ ਭਗਤ ਦੇ ਘਰ ਦੇ ਬਾਹਰ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ ਦੀ ਨਾਅਰੇਬਾਜ਼ੀ ਕਰ ਰਹੇ ਨੇ। ਆਖਿਰਕਾਰ ਕਿਉਂ ਮਜ਼ਦੂਰਾਂ ਵੱਲੋਂ ਅੱਤ ਦੀ ਗਰਮੀ ਦੇ ਵਿੱਚ ਆ ਕੇ ਸੜਕਾਂ ਤੇ ਬਹਿਣਾ ਪੈ ਗਿਆ? ਕਿਉਂ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਰਨੀ ਪੈ ਗਈ? ਆਓ ਜਿਹੜੇ ਇੱਥੇ ਮਜ਼ਦੂਰ ਨੇ ਉਹਨਾਂ ਤੋਂ ਜਾਣਦੇ ਆ। ਭਾਈ ਸਾਹਿਬ ਹੁਣੀ ਇੱਥੇ ਪਹੁੰਚੇ ਨੇ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਅੱਤ ਦੀ ਗਰਮੀ ਦੇ ਵਿੱਚ ਇੱਥੇ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ ਦੀ ਨਾਅਰੇਬਾਜ਼ੀ ਕਿਉਂ ਕਰ ਰਹੇ ਹੋ ਜੀ?
ਦੇਖੋ, ਗੱਲ ਇਹ ਹੈਗਾ ਕਿ ਅੱਜ ਪੰਜਾਬ ਦੇ ਲੋਕਾਂ ਨੇ ਇੱਕ ਗੱਲ ਸਮਝ ਲਈ ਹੈ ਕਿ ਸਰਕਾਰ ਮਜ਼ਦੂਰਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੀ। ਇੱਥੋਂ ਤੱਕ ਕਿ ਜਿਹੜੇ ਕਾਨੂੰਨ ਪਹਿਲਾਂ ਮਜ਼ਦੂਰਾਂ ਨੂੰ ਕੁਝ ਦੇਣ ਲਈ ਬਣਾਏ ਗਏ ਸੀਗੇ, ਉਹ ਵੀ ਜਿਹਦੇ ਤਹਿਤ ਉਹ ਸਹੂਲਤਾਂ ਮਿਲਣੀਆਂ ਸੀ, ਖਤਮ ਕਰ ਰਹੀ ਹੈ। ਜੇ ਅਸੀਂ ਲੈਂਡ ਪੂਲਿੰਗ ਦੀ ਗੱਲ ਕਰੀਏ, ਜਿਹੜੀ ਅੱਜਕੱਲ੍ਹ ਬੜੀ ਚਰਚਾ ਦੇ ਵਿੱਚ ਹੈ, ਜਦੋਂ ਲੈਂਡ ਪੂਲਿੰਗ ਲਾਗੂ ਹੋਣੀ ਹੈ ਤਾਂ ਉਹਨੇ ਸਾਰਾ ਪੇਂਡੂ ਸਟਰਕਚਰ ਆ ਉਹਨੂੰ ਉਖਾੜਨਾ ਆ, ਤਾਂ ਉਹਦੇ ਵਿੱਚ ਜਿਹੜੇ ਸਭ ਤੋਂ ਹੇਠਲੇ ਪੌਡੇ ਤੇ ਬੈਠਾ ਉਹ ਦਲਿਤ ਤੇ ਮਜ਼ਦੂਰ ਨੇ, ਤੇ ਸਭ ਤੋਂ ਪਹਿਲਾਂ ਵਾਰੀ ਉਹਦੀ ਆਉਣੀ ਆ। ਅੱਜ ਅਸੀਂ ਇਹ ਸਮਝਦੇ ਹਾਂ ਕਿ ਜਿਹੜੀਆਂ ਅਸੀਂ ਸਰਕਾਰਾਂ ਵੱਖ-ਵੱਖ ਸਮੇਂ ਤੇ ਨੋਟੀਫਿਕੇਸ਼ਨ ਕਰਦੀਆਂ ਰਹੀਆਂ ਔਰ ਆਪਣੀਆਂ ਵੋਟਾਂ ਦੀ ਧਿਆਨ ਵਿੱਚ ਰੱਖ ਕੇ ਲੋਕਾਂ ਨਾਲ ਵਾਅਦੇ ਕਰਦੀਆਂ ਰਹੀਆਂ ਔਰ ਨੋਟੀਫਿਕੇਸ਼ਨ ਵੀ ਕਰਦੀਆਂ ਰਹੀਆਂ ਪੰਚਾਇਤੀ ਐਕਟ ਦੇ ਤਹਿਤ ਕਿ ਹਰ ਮਜ਼ਦੂਰ ਨੂੰ, ਜਿਹੜਾ ਲੋੜਵੰਦ ਨੂੰ 5 ਮਰਲੇ ਪਲਾਟ ਦਿੱਤਾ ਜਾਊਗਾ, ਪਰ ਜੇ ਪਿੰਡਾਂ ਦੀ ਜ਼ਮੀਨ ਹੀ ਨਹੀਂ ਰਹਿਣੀ, ਕਿਉਂਕਿ ਘੱਟੋ ਘੱਟ ਉਹਨੇ ਕਿਸਾਨਾਂ ਦੀ ਜ਼ਮੀਨ, ਪੇਂਡੂ ਖੇਤਰ ਦੀ ਜਿਹੜੀ ਸਾਰੀ ਜ਼ਮੀਨ ਆਪਣੇ ਕਬਜ਼ੇ ਹੇਠ ਲੈਣੀ ਆ, ਜਿਹੜਾ ਇਹ ਜ਼ਮੀਨ ਜਦੋਂ ਉਹਦੇ ਥੱਲਿਓਂ ਨਿਕਲਣੀ ਆ ਤੇ ਪੰਚਾਇਤੀ ਜ਼ਮੀਨਾਂ ਵੀ ਉਹਨਾਂ ਦੇ ਥੱਲੇ, ਪੰਚਾਇਤਾਂ ਨੂੰ ਤਾਂ ਮੁਆਵਜ਼ਾ ਮਿਲ ਜਾਊਗਾ, ਪਰ ਉਸ ਦੇ ਨਾਲ ਜਿਨ੍ਹਾਂ ਦੀ ਜ਼ਿੰਦਗੀ ਜੁੜੀ ਹੋਈ ਆ, ਜਿਹਦੇ ਵਿੱਚ 5-5 ਮਰਲੇ ਦੇ ਪਲਾਟ ਆ, ਇਹਦੇ ਲਈ ਲਗਾਤਾਰ ਜਿਹੜੀ ਤੀਜੇ ਹਿੱਸੇ ਦੀ ਜ਼ਮੀਨ ਖੇਤੀਬਾੜੀ ਦੇ ਮਕਸਦ ਲਈ ਲੈ ਰਹੇ ਨੇ ਸੀ ਲੋਕ, ਲੜ ਕੇ ਲੈ ਰਹੇ ਸੀਗੇ, ਉਹਦਾ ਕੀ ਬਣੂਗਾ?
ਅੱਛਾ, ਲੈਂਡ ਪੂਲਿੰਗ ਨੀਤੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਕਿਸਾਨ ਕਹਿ ਰਹੇ ਨੇ ਵੀ ਭਾਈ ਇਹ ਕਿਸਾਨ ਮਾਰੂ ਨੀਤੀ ਹੈ, ਮਜ਼ਦੂਰ ਕਹਿ ਰਹੇ ਨੇ ਵੀ ਭਾਈ ਇਹ ਮਜ਼ਦੂਰ ਮਾਰੂ ਨੀਤੀ ਹੈ, ਫਿਰ ਇਹ ਭਗਵੰਤ ਮਾਨ ਸਾਹਿਬ ਕਿਉਂ ਕਹਿੰਦੇ ਵੀ ਲੋਕਾਂ ਲਈ ਫਾਇਦੇਮੰਦ ਨੀਤੀ ਹੈ ਜੀ?
ਦੇਖੋ, ਅੱਜ ਭਗਵੰਤ ਮਾਨ ਜਿਹੜਾ ਵੱਡੇ ਭੂਮੀਪਤੀ ਆ, ਕਾਰਪੋਰੇਟ ਸੈਕਟਰ ਉਹਦਾ ਨੁਮਾਇੰਦਾ ਆ, ਉਹ ਅੱਜ ਮਿਹਨਤਕਸ਼ ਲੋਕਾਂ ਦਾ ਨੁਮਾਇੰਦਾ ਨਹੀਂ ਰਿਹਾ। ਜਿਹੜਾ ਕਦੀ ਮਜ਼ਦੂਰਾਂ ਦੀ ਗੱਲ ਕਰਦਾ ਸੀ, ਵਿਹੜਿਆਂ ਦੀ ਗੱਲ ਕਰਦਾ ਸੀਗਾ, ਉਹ ਉਹਨਾਂ ਦਾ ਨੁਮਾਇੰਦਾ ਨਹੀਂ ਹੈ। ਤੁਸੀਂ ਸਮਝ ਸਕਦੇ ਹੋ ਕਿ ਜਦੋਂ ਉਹ ਜਿਹੜੀ ਜ਼ਮੀਨ ਲੈ ਰਿਹਾ, ਉਹ ਕਹਿ ਰਿਹਾ ਕਿ ਉਹਦੇ ਵਿੱਚ ਕਮਰਸ਼ੀਅਲ ਪਲਾਟ ਕੱਟੇ ਜਾਣਗੇ ਔਰ ਉਹਦੇ ਵਿੱਚ ਰਿਹਾਇਸ਼ੀ ਪਲਾਟ ਕੀਤੇ ਜਾਣਗੇ, ਤੇ ਉਹਨਾਂ ਦੀ ਕੀਮਤ ਤਾਂ ਕਰੋੜਾਂ 'ਚ ਹੋਣੀ ਆ, ਤੇ ਕਰੋੜਾਂ ਵਾਲੇ ਕੀਮਤ ਦੇ ਪਲਾਟ ਮਜ਼ਦੂਰ ਕਿੱਥੋਂ ਲੈ ਸਕਣਗੇ?
ਇਸ ਕਰਕੇ ਉਹ ਕਹਿਣ ਨੂੰ ਪਰ ਇਹ ਕਹਿ ਰਿਹਾ, ਪਰ ਉਦੋਂ ਇਹ ਨਹੀਂ ਦੇਖ ਰਿਹਾ ਜਦੋਂ ਜਿਹੜੇ ਲੋਕ ਉਹਨਾਂ ਨੂੰ ਕਹਿ ਰਹੇ ਆ ਜਾ ਕੇ ਵੀ ਅਸੀਂ ਤੁਹਾਨੂੰ ਜ਼ਮੀਨ ਦੇਣੀ ਆ, 100 ਏਕੜ ਜ਼ਮੀਨ। ਕੋਈ ਕਹਿੰਦਾ ਲੁਧਿਆਣੇ ਦੇ ਵਿੱਚ ਕਿ ਮੈਂ 100 ਏਕੜ ਜ਼ਮੀਨ ਭਗਵੰਤ ਮਾਨ ਦੀ ਇਸ ਪਾਲਿਸੀ ਦੀ ਹਮਾਇਤ ਕਰਦਾ ਦੇਣ ਨੂੰ ਤਿਆਰ ਆ, ਜਦ ਕਿ 1972 ਦਾ ਸੀਲਿੰਗ ਐਕਟ ਕਹਿੰਦਾ ਆ ਕਿ 17.5 ਏਕੜ ਤੋਂ ਵੱਧ ਜ਼ਮੀਨ ਕਿਸੇ ਕੋਲ ਨਹੀਂ ਚਾਹੀਦੀ। ਜਿਹੜੀ ਵਾਧੂ ਜ਼ਮੀਨ ਆ ਉਹ ਸੀਲਿੰਗ ਐਕਟ ਦੇ ਤਹਿਤ ਉਹ ਜ਼ਮੀਨ ਲੈ ਕੇ ਉਹਨਾਂ ਨੂੰ ਵੰਡਾਂਗੇ। ਤੇ ਜੇ ਉਹ ਉਹਦੀ ਗੱਲ ਹੀ ਨਹੀਂ ਕਰ ਰਿਹਾ ਸੀਲਿੰਗ ਐਕਟ ਦੀ, ਉਹ ਤੀਜੇ ਹਿੱਸੇ ਦੀ ਨਹੀਂ ਗੱਲ ਕਰ ਰਿਹਾ, ਤਾਂ ਫਿਰ ਅਸੀਂ ਸਮਝ ਸਕਦੇ ਆ ਵੀ ਭਗਵੰਤ ਮਾਨ ਦੇ ਜਿਹੜੇ ਆ ਉਹ ਕਹਿਣ ਦੀਆਂ ਗੱਲਾਂ ਆ, ਔਰ ਅਸਲ ਦੇ ਵਿੱਚ ਉਹ ਕਾਰਪੋਰੇਟ ਤਾਕਤਾਂ ਦਾ ਔਰ ਉਹ ਵੱਡੇ ਭੂਮੀਪਤੀਆਂ। ਉਹ ਚਾਹੁੰਦਾ ਕੀ ਆ? ਉਹ ਚਾਹੁੰਦਾ ਆ ਕਿ ਉਹ ਵੱਡੇ ਜਿਹੜੇ ਕਾਰਪੋਰੇਟ ਅਦਾਰੇ ਆ ਉਹ ਇੱਕ ਜਿਹੜਾ ਆ ਉਹ ਲੈਂਡ ਬੈਂਕ ਬਣਾਵੇ। ਲੈਂਡ ਬੈਂਕ ਲਈ ਉਹ ਜ਼ਮੀਨ ਇਕੱਠੀ ਕਰ ਰਿਹਾ ਆ। ਉਹਨੂੰ ਵੀ ਪਤਾ ਆ ਇਹ ਪਲਾਟਾਂ ਦਾ ਬਣਨਾ ਕੁਛ ਨਹੀਂਗਾ, ਪਰ ਫਿਰ ਕਾਰਪੋਰੇਟ ਆਊਗਾ, ਉਹਨਾਂ ਨੂੰ ਵੱਡੇ ਚੱਕ ਜ਼ਮੀਨ ਦੇ ਉਹ ਦਿੱਤੇ ਜਾਣਗੇ।
ਅੱਛਾ, ਭਗਵੰਤ ਮਾਨ ਸਾਹਿਬ ਲੈਂਡ ਪੂਲਿੰਗ ਨੂੰ ਲੈ ਕੇ ਜ਼ਿਕਰ ਕਰਦੇ ਨੇ, ਕਹਿੰਦੇ ਵਿਰੋਧੀ ਧਿਰਾਂ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਨੇ, ਤਾਂ ਕਰਕੇ ਕਿਸਾਨ ਭੜਕ ਰਹੇ ਨੇ ਵੀ ਲੈਂਡ ਪੂਲਿੰਗ ਨੀਤੀ ਉਹਨਾਂ ਲਈ ਨੁਕਸਾਨਦਾਇਕ ਹੈ। ਫਿਰ ਤੁਸੀਂ ਕਿਵੇਂ ਮੰਨਦੇ ਹੋ ਮਜ਼ਦੂਰਾਂ ਨੂੰ, ਜਾਂ ਤੁਸੀਂ ਹੁਣ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਹੋ, ਤੁਹਾਨੂੰ ਵੀ ਕਿਸੇ ਨੇ ਗੁੰਮਰਾਹ ਕੀਤਾ ਜੀ?
ਦੇਖੋ, ਗੁੰਮਰਾਹ ਕੀ ਕਰਨਾ ਆ, ਸਾਡਾ ਤਜਰਬਾ ਦੱਸਦਾ ਆ ਵੀ ਸਾਡੀ ਜ਼ਮੀਨ 5 ਪਲਾਟ ਜਿਹੜੇ ਆ ਉਹ ਪੰਚਾਇਤੀ ਜ਼ਮੀਨ 'ਚ ਪਏ ਆ। ਤੀਜੇ ਹਿੱਸੇ ਦੀ ਜ਼ਮੀਨ ਜਿਹੜੀ ਆ ਉਹ ਜਿਹੜੀ ਆ ਪੰਚਾਇਤ ਦੇ ਕੋਲ ਪਈ ਆ। ਜੇ ਪੰਚਾਇਤਾਂ ਦੀ ਜ਼ਮੀਨ ਕਿਸਾਨਾਂ ਦੇ ਨਾਲ ਵੀ ਉਹਨਾਂ ਨੇ ਲੈ ਲੈਣੀ ਆ, ਤਾਂ ਫਿਰ ਸਾਨੂੰ ਗੁੰਮਰਾਹ ਕਰਨ ਦੀ ਕੀ ਲੋੜ ਆ? ਸਾਡੇ ਤਾਂ ਲੋੜ ਜਿਹੜੀ ਹੈ ਉਹ ਸਾਨੂੰ ਰੋਸ਼ਨੀ ਦੇ ਰਹੀ ਹੈ। ਜੇ ਅੱਜ ਉਹ ਜਿਹੜੇ ਸੰਗਰੂਰ ਦੇ ਵਿੱਚ ਜਿਹੜੇ ਅੱਜ ਜਿਹੜੇ 927 ਏਕੜ ਰਾਜੇ ਦੀ ਜ਼ਮੀਨ ਆ, ਜਿਹੜੀ ਜੇ ਬੇਨਾਮੀ ਜ਼ਮੀਨ ਆ ਅੱਜ ਜਿਹਦਾ ਕੋਈ ਵਾਰਸ ਨਹੀਂ ਆ, ਕਾਨੂੰਨ ਮੁਤਾਬਕ ਤਾਂ ਉਹ ਜਿਹੜੀ ਹੈ ਜ਼ਮੀਨ ਸਾਨੂੰ ਮਿਲਣੀ ਚਾਹੀਦੀ ਸੀ ਬੇਜ਼ਮੀਨੇ ਲੋਕਾਂ ਨੂੰ, ਕਿਉਂਕਿ ਇਹ ਕਾਨੂੰਨ ਆ ਜਿਸ ਜ਼ਮੀਨ ਦਾ ਕੋਈ ਮਾਈ ਬਾਪ ਨਹੀਂ ਹੁੰਦਾ, ਕਿਉਂਕਿ ਰਾਜੇ ਦੀ ਕੋਈ ਔਲਾਦ ਨਹੀਂ ਹੈਗੀ, ਉਹ ਜ਼ਮੀਨ ਜਿਹੜੀ ਆ ਨਜ਼ੂਲ ਲੈਂਡ 'ਚ ਜਾਂਦੀ ਆ। ਨਜ਼ੂਲ ਐਕਟ ਕਹਿੰਦਾ ਆ ਕਿ ਇਹਦੀ ਸੁਸਾਇਟੀ ਬਣ ਕੇ ਇਹ ਦਲਿਤਾਂ ਨੂੰ, ਮਜ਼ਦੂਰਾਂ ਨੂੰ ਵੰਡੀ ਜਾਣੀ ਹੈ। ਤਾਂ ਫਿਰ ਤੁਸੀਂ ਸਮਝ ਸਕਦੇ ਹੋ ਕਿ ਹਾਲੇ ਵੀ ਸਾਨੂੰ ਗੱਲ ਸਮਝ ਨਹੀਂ ਆਉਂਦੀ ਕੀ ਜ਼ਰੂਰਤ ਹੈ। ਹੁਣ ਮੋਦੀ ਵਾਲਾ ਉਹ ਫਾਰਮੂਲਾ ਨਹੀਂ ਚੱਲਣਾ, ਕਿਉਂਕਿ ਮੋਦੀ ਜਦੋਂ ਜਿਹੜੇ ਤਿੰਨ ਕਾਲੇ ਕਾਨੂੰਨ ਸੀਗੇ ਉਦੋਂ ਵੀ ਕਹਿੰਦਾ ਸੀ ਇਹਨਾਂ ਨੂੰ ਸਮਝ ਨਹੀਂ ਆਈ, ਉਹ ਕਹਿੰਦਾ ਇਹਨੂੰ ਸਮਝਾਉਣੇ ਨਹੀਂ, ਇਹ ਮੈਂ ਸਮਝਾ ਨਹੀਂ ਸਕਿਆ। ਇਹ ਅੱਜ ਇਹ ਪਿਛਲਖੁਰੀ ਤੁਰਿਆ ਆ। ਅੱਜ ਇਹਨਾਂ ਨੇ ਕਿਹਾ ਕਿ ਅਸੀਂ ਤਿੰਨ ਜੋ ਲੋਕਾਂ ਦੇ ਵਿਰੋਧ ਨੂੰ, ਕਿਸਾਨਾਂ ਦੇ, ਮਜ਼ਦੂਰਾਂ ਨੇ, ਅੱਜ ਜਿਹੜੇ ਮਜ਼ਦੂਰ ਜਿਹੜੇ ਵਿਰੋਧ ਕਰ ਰਹੇ ਨੇ, ਮੰਤਰੀਆਂ ਨੂੰ ਜਿਹੜੇ ਆ ਮੰਗ ਪੱਤਰ ਦੇ ਰਹੇ ਨੇ, ਉਹ 'ਚ ਇਹ ਵੀ ਮੰਗਿਆ ਕਿ ਜਿਹੜਾ ਲੈਂਡ ਪੂਲਿੰਗ ਐਕਟ ਜਿਹੜਾ ਵਾਪਸ ਲਿਆ ਜਾਵੇ। ਤੇ ਅੱਜ ਸਰਕਾਰ ਇਹ ਕਹਿਣ ਲਈ ਜਿਹੜਾ ਆ ਕਹਿ ਰਹੇ, ਮਜਬੂਰ ਹੋ ਰਹੀ ਆ। ਅਸੀਂ ਇਹਦਾ ਪਹਿਲਾ ਜਿਹੜਾ ਪਾਇਲਟ ਪ੍ਰੋਜੈਕਟ ਤਿੰਨ ਸ਼ਹਿਰਾਂ ਤੋਂ ਸ਼ੁਰੂ ਕਰਾਂਗੇ। ਇਸ ਕਰਕੇ ਇਹ ਜਿਹੜਾ ਉਹਦਾ ਇਹ ਆ ਵੀ ਗੁੰਮਰਾਹ ਕਰ ਰਹੀ ਆ, ਨਹੀਂ, ਗੁੰਮਰਾਹ ਨਹੀਂ। ਲੋਕ ਆਪਣੀਆਂ ਲੋੜਾਂ, ਆਪਣੀਆਂ ਮਜਬੂਰੀਆਂ ਤੋਂ ਇਹਨੂੰ ਸਮਝਦੇ ਆ, ਸਰਕਾਰ ਦੀਆਂ ਸਾਜ਼ਿਸ਼ਾਂ ਨੂੰ ਵੀ ਸਮਝਦੇ ਆ। ਤੇ ਇਹਨੇ ਜਿਹੜਾ ਹੁਣ ਤੱਕ ਦਾ ਉਹਦਾ ਰਾਜ ਆ, ਜੇ ਉਹਦੇ ਕਹੇ ਹੋਏ 2500 ਪੈਨਸ਼ਨ ਨਹੀਂ ਮਿਲੀ, ਲੋਕਾਂ ਨੂੰ ਪਲਾਟ ਨਹੀਂ ਮਿਲੇ, ਲੋਕਾਂ ਨੂੰ ਮਨਰੇਗਾ ਤਹਿਤ ਰੁਜ਼ਗਾਰ ਨਹੀਂ ਮਿਲਿਆ, ਲੋਕਾਂ ਨੂੰ ਜਿਹੜਾ ਆ ਤੀਜੇ ਹਿੱਸੇ ਦੀ ਜ਼ਮੀਨ ਨਹੀਂ ਮਿਲੀ, ਤਾਂ ਫਿਰ ਹਾਲੇ ਵੀ ਉਹ ਕਵੇ ਕਿ ਇਹ ਗੁੰਮਰਾਹ ਹੋਏ ਆ। ਅਸੀਂ ਕਹਿਣਾ ਚਾਹੁੰਦੇ ਆ ਕਿ ਜੇ ਭਾਈ ਤੂੰ ਇਹ ਸਮਝ ਲੈ, ਇੰਨੇ ਜਿਹੜਾ ਤੂੰ ਕਹਿੰਦਾ ਸੀਗਾ ਕਿ ਮੈਂ ਮਜ਼ਦੂਰਾਂ ਦਾ ਆ, ਪਰ ਤੇ ਤੂੰ ਉਹਨਾਂ ਦੀ ਗੱਲ ਹੀ ਨਹੀਂ ਕਰ ਸਕਿਆ। ਤੂੰ ਮੀਟਿੰਗਾਂ ਲਈ ਸੱਦੇ ਪੱਤਰ ਦੇ ਕੇ ਉਹਨਾਂ ਲਈ ਮੀਟਿੰਗ ਹੀ ਨਹੀਂ ਉਹਨਾਂ ਨਾਲ ਕਰਨਾ ਮੋਰਚੇ ਨਾਲ।
ਤੁਸੀਂ ਭਗਵੰਤ ਮਾਨ ਸਾਹਿਬ ਦਾ ਜ਼ਿਕਰ ਕਰ ਰਹੇ ਹੋ, ਤੁਸੀਂ ਦਲਿਤ ਵਰਗ ਨੂੰ ਲੈ ਕੇ ਜਾਂ ਤੁਹਾਡੇ ਜਿਹੜੇ ਐਮਐਲਏ ਚੁਣੇ ਨੇ, ਜਿਹੜੇ ਦਲਿਤ ਵਰਗ ਦੇ ਨਾਲ ਸੰਬੰਧ ਰੱਖਦੇ ਨੇ, ਵਿਧਾਨ ਸਭਾ ਦੇ ਵਿੱਚ ਉਹ ਤੁਹਾਡੀ ਗੱਲ ਰੱਖਦੇ ਨੇ ਜੀ?
ਦੇਖੋ, ਅਸੀਂ ਇਹੀ ਤਾਂ ਕਹਿਣ ਆਏ ਆ, ਭਗਤ ਜੀ ਨੂੰ ਵੀ ਅਸੀਂ ਇਹੀ ਕਹਿਣਾ ਹੈ, ਭਗਤ ਜੀ ਤੁਸੀਂ ਸਾਡੇ ਨੁਮਾਇੰਦੇ ਹੋ, ਤੁਸੀਂ ਦਲਿਤਾਂ ਦੀ ਪੌੜੀ ਲਾ ਕੇ ਵਿਧਾਨ ਸਭਾ ਦੀਆਂ ਸੀੜੀਆਂ ਚੜ੍ਹੇ ਹੋ। ਏਦਾਂ ਚੀਮੇ ਨੂੰ ਕਹਿਣਾ ਚਾਹੁੰਦੇ, ਚੀਮਾ ਸਾਹਿਬ ਤੁਸੀਂ ਖਜ਼ਾਨਾ ਮੰਤਰੀ ਹੋ, ਖਜ਼ਾਨੇ ਤਿਜੋਰੀ ਦੀ ਚਾਬੀ ਤੁਹਾਡੇ ਕੋਲ ਆ, ਪਰ ਤੁਸੀਂ ਸਾਡੀ ਗੱਲ ਕੀਤੀ?
ਇਹ ਹਰਪਾਲ ਸਿੰਘ ਚੀਮਾ ਸਾਹਿਬ ਦਲਿਤਾਂ ਦੀ ਗੱਲ ਨਹੀਂ ਕਰਦੇ ਜੀ?
ਨਹੀਂ, ਦਲਿਤਾਂ ਨਹੀਂ ਗੱਲ ਕਰਦਾ ਉਹ। ਜੇ ਸਭ ਤੋਂ ਵਕਾਲਤ ਕਰ ਰਿਹਾ, ਲੈਂਡ ਪੂਲਿੰਗ ਦੀ ਵਕਾਲਤ ਕਰ ਰਿਹਾ, ਤਾਂ ਉਹਦੇ ਤਾਂ ਆਪਣੇ ਜ਼ਿਲ੍ਹੇ ਦੇ ਵਿੱਚ ਜਿੱਥੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਲੜ ਰਹੀ ਆ, ਬੇਗ ਚਰਾਗੇ ਪਿੰਡ ਜਿੱਥੇ 927 ਏਕੜ ਜ਼ਮੀਨ ਆ, ਉਹਦੇ ਕੋਲ ਆ ਜ਼ਮੀਨ। ਉਹ ਜ਼ਮੀਨ ਜਿਹੜੀ ਉਹ ਜਿਹੜੇ ਲੋਕ ਉਹਦੀ ਗੱਲ ਕਰ ਰਹੇ, ਸਾਡੇ ਮੋਰਚੇ ਦਾ ਹਿੱਸਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਉੱਥੇ ਤੇ ਪਾਬੰਦੀ ਲਾ ਦਿੱਤੀ ਹੈ। ਤੇ ਜਿਹੜਾ ਲੋਕਾਂ ਦੀ ਆਵਾਜ਼ ਹੀ ਨਹੀਂ ਸੁਣਨਾ ਚਾਹੁੰਦਾ, ਤੇ ਉਹ ਅਸੀਂ ਕਿੱਥੋਂ ਸਮਝ ਸਕਦੇ ਹੋ ਉਹ ਸਾਡੀ ਗੱਲ ਕਰ?
ਠੀਕ ਹੈ ਜੀ, ਠੀਕ ਹੈ। ਇਹ ਬੀਬੀ ਜੀ, ਭਗਵੰਤ ਮਾਨ ਸਰਕਾਰ ਦਲਿਤਾਂ ਦੀ ਗੱਲ ਨਹੀਂ ਕਰਦੀ ਜੀ?
ਨਹੀਂ, ਬਿਲਕੁਲ ਨਹੀਂ ਗੱਲ ਕਰਦੀ। ਇਹ ਜਦੋਂ ਵੋਟਾਂ ਲੈਂਦੀ ਨਾ, ਉਦੋਂ ਇਹਨਾਂ ਨੂੰ ਦਲਿਤ ਦੀਆਂ ਜਿਹੜੀਆਂ ਲੋੜਾਂ ਜ਼ਿਆਦਾ ਪੈਂਦੀਆਂ, ਕਿਉਂਕਿ ਦਲਿਤਾਂ ਦੀਆਂ ਵੋਟਾਂ ਜ਼ਿਆਦੀਆਂ ਆ। ਇੱਕ ਘਰ ਦੇ ਵਿੱਚ ਜਿਹੜੀਆਂ ਔਰਤਾਂ ਦੀਆਂ ਵੋਟਾਂ, ਜੇ ਆਦਮੀ ਦੋ ਆ, ਔਰਤਾਂ ਉੱਥੇ ਸੱਤ ਸੱਤ ਔਰਤਾਂ ਆ। ਔਰਤਾਂ ਦੀ ਤਾਂ ਬਿਲਕੁਲ ਗੱਲ ਨਹੀਂ ਕਰਦਾ। ਜਦੋਂ ਵੋਟਾਂ ਹੁੰਦੀਆਂ ਆ, ਉਦੋਂ ਸਰਕਾਰ ਇਹ ਗੱਲ ਕਹਿੰਦੀ ਆ ਵੀ ਭੈਣ ਜੀ ਤੁਹਾਨੂੰ ਅਸੀਂ ਜਿਹੜੇ ਆ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਹਰ ਮਹੀਨੇ ਮਤਲਬ ਕਿ ਪੈਨਸ਼ਨ ਵਜੋਂ ਦੇਵਾਂਗੇ। ਜਿਹੜੀ ਪੈਨਸ਼ਨ ਦੇਣੀ ਉਹ ਤਾਂ ਦੇਣੀ ਦੇਣੀ ਆ, ਲੇਕਿਨ ਜਿਹੜਾ 1000 ਰੁਪਈਆ ਆ ਉਹ ਤੁਹਾਨੂੰ ਹਰ ਮਹੀਨੇ ਤੁਹਾਨੂੰ ਦਿੱਤਾ ਜਾਵੇਗਾ। ਲੇਕਿਨ ਅੱਜ ਤੀਕਰ ਕਿਸੇ ਔਰਤ ਦੇ ਖਾਤੇ ਦੇ ਵਿੱਚ ਕੋਈ 1000 ਰੁਪਈਆ ਨਹੀਂ ਆਇਆ। ਹਰ ਮਹੀਨੇ ਤੁਸੀਂ ਲਾ ਲਓ, ਜਿਹੜਾ ਨਿਊਜ਼ ਲਾ ਲਓ, ਉਹ 'ਤੇ ਰੌਲਾ ਇਹ ਚੱਲਦਾ ਹੁੰਦਾ ਆ, ਇਸ ਮਹੀਨੇ 2500 ਤੁਹਾਡੀ ਪੈਨਸ਼ਨ ਆ ਗਈ, ਇਸ ਮਹੀਨੇ ਰੱਖੜੀਆਂ ਦਾ ਤੁਹਾਨੂੰ ਤਿਉਹਾਰ ਤੇ ਤੁਹਾਨੂੰ 1000 ਰੁਪਈਆ ਆ ਗਿਆ, ਹੁਣ ਦੀਵਾਲੀ ਬੰਪਰ ਮਿਲੂਗਾ, ਲੇਕਿਨ ਬੰਪਰ ਬੰਪਰ ਕੋਈ ਨਹੀਂ ਮਿਲਦੇ। ਇਹ ਪਹਿਲਾਂ ਜਦੋਂ ਵੋਟਾਂ ਲੈਣੀਆਂ ਆਉਂਦੀਆਂ ਆ ਉਦੋਂ ਸਰਕਾਰ ਦਾ ਰੁੱਖ ਹੋਰ ਹੁੰਦਾ ਆ, ਲੇਕਿਨ ਜਦੋਂ ਸਰਕਾਰ ਵੋਟਾਂ ਲੈ ਕੇ ਜਿੱਤ ਜਾਂਦੀ ਆ, ਜਿੱਤਦੀ ਵੀ ਗਰੀਬ ਲੋਕਾਂ ਦੀਆਂ ਵੋਟਾਂ ਲੈ ਕੇ ਆ, ਲੇਕਿਨ ਜਦੋਂ ਇਹ ਤਖਤ ਤੇ ਚੜ ਜਾਂਦੀ ਆ ਉਦੋਂ ਇਹਨਾਂ ਦਾ ਰੁੱਖ ਕੁਝ ਹੋਰ ਹੁੰਦਾ ਆ। ਅੱਜ ਤੱਕਰ ਔਰਤਾਂ ਨੇ ਵੋਟਾਂ ਜੇ ਪਾਈਆਂ ਸੀ ਇਹਨਾਂ ਨੂੰ, ਔਰਤਾਂ ਨੇ ਯਕੀਨ ਕੀਤਾ ਸੀ, ਬਦਲਾਅ ਸਮਝਿਆ ਸੀ ਵੀ ਬਦਲਾਅ ਆਵੇ, ਲੇਕਿਨ ਬਦਲਾਅ ਇਹਨੇ ਹੋਰ ਲੈ ਆਂਦਾ।
ਕਿ ਬਦਲਾਅ ਲੈ ਕੇ ਹੁਣ ਪਛਤਾਵਾ ਹੋ ਰਿਹਾ ਜੀ?
ਪਛਤਾਵਾ ਹੀ ਆ, ਇਹ ਕਿਹੜਾ ਬਦਲਾਅ? ਇਹਨਾਂ ਤਾਂ ਹੋਰ ਵੀ ਲੋਕਾਂ ਨੂੰ, ਔਰਤਾਂ ਨੂੰ ਤੰਗ ਕਰ ਦਿੱਤਾ। ਔਰਤਾਂ ਜਿਹੜੀਆਂ ਥਾਣਿਆਂ ਦੇ ਵਿੱਚ ਕੁੱਟੀਆਂ ਜਾਂਦੀਆਂ ਆ, ਇਹ ਕਹਿੰਦਾ ਸੀ ਨਹੀਂ ਔਰਤਾਂ ਦੀ ਇੱਜ਼ਤ ਕੀਤੀ ਜਾਊਗੀ। ਕੋਈ ਵੀ ਵਰਗ ਆ, ਚਾਹੇ ਟੀਚਰ ਯੂਨੀਅਨ, ਚਾਹੇ ਆਂਗਣਵਾੜੀ ਆ, ਚਾਹੇ ਕੋਈ ਵੀ ਆ, ਚਾਹੇ ਜਿਹੜੀਆਂ ਘਰਾਂ ਵਿੱਚ ਕੰਮ ਕਰਦੀਆਂ ਔਰਤਾਂ ਆ, ਜੇ ਕੋਈ ਵੀ ਆਪਣੇ ਹੱਕਾਂ ਲਈ ਲੜਦੀਆਂ ਆ ਉਹਨਾਂ ਦੇ ਉੱਤੇ ਡਾਂਗਾ ਭਰਾਈਆਂ ਜਾਂਦੀਆਂ ਆ, ਉਹਨਾਂ ਨੂੰ ਕੁੱਟਿਆ ਜਾਂਦਾ ਆ। ਉਹ ਅੱਗੇ ਇਹ ਤਾਂ ਗੱਲ ਕਰਦਾ ਸੀ ਨਾ, ਜਿਹੜੀ
ਨਾ ਚੁੰਨੀਆਂ ਲੈਣਗੀਆਂ ਨਾ ਪੱਗਾਂ ਲੈਣਗੀਆਂ, ਇਹ ਕਹਿੰਦੇ ਸੀਗੇ ਜੀ।
ਇਹ ਕਹਿੰਦੇ ਸੀ, ਲੇਕਿਨ ਹੁਣ ਜਿਹੜੀਆਂ ਚੁੰਨੀਆਂ ਉਹਨਾਂ ਦੀਆਂ ਲਾਈਆਂ ਜਾਂਦੀਆਂ, ਉਹਨਾਂ ਦੇ ਕੱਪੜੇ ਵੀ ਪਾੜੇ ਜਾਂਦੇ। ਇਹ ਕਿਹੋ ਜਿਹੀ ਸਰਕਾਰ ਆ? ਇਹ ਕਿਹੜੀ ਸਰਕਾਰ ਆ ਜਿਹੜੀ ਔਰਤਾਂ ਦੇ ਕੱਪੜੇ ਪਾੜ ਰਹੀ ਆ? ਇਹ ਤਾਂ ਕਹਿੰਦਾ ਸੀ ਉਹਨਾਂ ਨੂੰ ਇੱਜ਼ਤ ਮਿਲੂਗੀ, ਇੱਜ਼ਤ ਕੀ, ਉਹਨਾਂ ਦੀ ਬੇਇੱਜ਼ਤ ਹੋ ਰਹੀ ਹੈ, ਬੇਇੱਜ਼ਤੀ।
ਭਗਵੰਤ ਮਾਨ ਸਾਹਿਬ ਕਹਿੰਦੇ ਕ੍ਰਾਂਤੀ ਵਾਲੀ ਸਰਕਾਰ ਹੈ ਜੀ ਸਾਡੀ।
ਕ੍ਰਾਂਤੀ ਕਰੁੰਤੀ ਕੋਈ ਨਹੀਂ, ਕ੍ਰਾਂਤੀ ਵਾਲੀ ਦੀਦੀ ਆ, ਲੜਦੇ ਕਹਿੰਦਾ ਆ ਜਿਹੜੇ ਗਰੀਬ ਲੋਕ ਆ, ਜਿਹੜੇ ਆਪਣੇ ਹੱਕ ਮੰਗਦੇ। ਇਹ ਲੋਕਾਂ ਲਈ ਹੱਕ ਲੈ ਕੇ ਆਈ ਕੋਈ ਸਰਕਾਰ? 2-2.5 ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣਨ ਨੂੰ, ਰਹਿ ਕੀ ਸਮਾਂ ਗਿਆ? ਜੇ ਲੋਕਾਂ ਨੇ ਇਹਨਾਂ ਤੇ ਯਕੀਨ ਕੀਤਾ, ਬਦਲਾਅ ਲਿਆਂਦਾ, ਲੇਕਿਨ ਜੇ ਲੋਕ ਲਾਉਣਾ ਇਹਨਾਂ ਨੂੰ ਚੜਾਉਣਾ ਜਾਣਦੇ ਨਾ, ਤਾਂ ਲੋਕਾਂ ਦੇ ਹੱਥ 'ਚ ਡੋਰ ਆ, ਲੋਕੀ ਲਾਉਣਾ ਵੀ ਜਾਣਦੇ ਹਨ।
ਤੇ 27 ਚ ਬਣਾਓਗੇ ਝਾੜੂ ਵਾਲਿਆਂ ਦੀ ਸਰਕਾਰ?
ਹਾਂ ਨਾ, ਕੋਈ ਇਹਨਾਂ ਦੀ ਸਰਕਾਰ ਨਹੀਂ ਬਣਦੀ। ਆਵੇ ਤਾਂ ਸਹੀ, ਲੋਕਾਂ ਨੇ ਪਿੰਡਾਂ ਦੇ ਵਿੱਚੋਂ ਦੜਾਉਣੇ ਆ। ਲੋਕੀ ਉਡੀਕ ਰਹੇ ਆ ਕਿਹੜੇ ਸਮੇਂ ਸਾਡੇ ਪਿੰਡਾਂ ਦੇ ਵਿੱਚ ਆਉਣ, ਤਾਂ ਲੋਕਾਂ ਨੇ ਇੱਟਾਂ ਮਾਰ ਮਾਰ ਕੇ ਦੜਾਉਣੇ ਆ। ਜਿਹੜਾ ਝਾੜੂ ਇਹਨਾਂ ਦੇ ਹੱਥ ਵਿੱਚ ਉਹੋ ਹੀ ਇਹਨਾਂ ਦੇ ਵਰਨਾ। ਜਿਹੜੀਆਂ ਕਹਿੰਦੇ ਸੀ ਨਾ ਝਾੜੂ ਜਿੱਤੂਗਾ, ਇਹ ਪਿੰਡਾਂ 'ਚ ਵੜ ਨਹੀਂ ਸਕਦੇ, ਇਹ ਪਿੰਡਾਂ ਵਾਲਿਆਂ ਨੂੰ ਮੂੰਹ ਨਹੀਂ ਦਿਖਾ ਸਕਦੇ। ਆ ਜਿਹੜੇ ਗਰੀਬ ਅਸੀਂ ਕਹਿੰਦੇ ਨਾ, ਸਾਡੇ ਦਲਤਾਂ ਦੇ MLA ਚੁਣੇ ਹੋਏ ਆ, ਉਦੋਂ ਇਹਨਾਂ ਦਾ ਰੁੱਖ ਹੋਰ ਸੀ, ਜਾ ਕੇ ਕਹਿੰਦੇ ਸੀ ਬੀਬੀ ਕੋ ਅਸੀਂ ਤੁਹਾਡੇ ਹੀ ਭਰਾ ਆ। ਜਦੋਂ ਕੁਰਸੀਆਂ ਤੇ ਬਹਿ ਜਾਂਦੇ ਆ, ਇਹ ਸਾਡਾ ਹੀ ਭਰਾ, ਮਤਲਬ ਕਿ ਸਾਡੇ ਵਿਰੁੱਧ ਹੁੰਦੇ ਆ।
ਤੇ ਹਰਪਾਲ ਸਿੰਘ ਚੀਮਾ ਦਾ ਜ਼ਿਕਰ ਕਰ ਲਈਏ ਜਾਂ ਮਹਿੰਦਰ ਭਗਤ ਸਾਹਿਬ ਦਾ ਜ਼ਿਕਰ ਕਰ ਲਈਏ ਜਾਂ ਆਪਾਂ ਲਾਲ ਚੰਦ ਕਟਾਰੂ ਸਾਹਿਬ ਦਾ ਜ਼ਿਕਰ ਕਰ ਲਈਏ ਤੇ ਬਲਕਾਰ ਸਿੰਘ ਦਾ ਜ਼ਿਕਰ ਕਰ ਲਈਏ, ਜਿਹੜੇ ਕਰਤਾਰਪੁਰ ਤੋਂ MLA ਨੇ, ਉਹ ਵੀ ਮੰਤਰੀ ਰਹੇ ਨੇ, ਇਹ ਤੁਹਾਡੀ ਗੱਲ ਨਹੀਂ ਕਰਦੇ ਦਲਿਤਾਂ ਜੀ?
ਨਹੀਂ, ਉੱਥੇ ਕਿਸੇ ਦੀ ਵੀ ਗੱਲ ਨਹੀਂ ਸੁਣੀ ਜਾਂਦੀ। ਜੇ ਕਰਦੇ ਮੀਟਿੰਗਾਂ ਰੱਖੀਆਂ ਇਹਨਾਂ ਨੇ, ਕਿਹੜੀ ਮੀਟਿੰਗ ਦੇ ਵਿੱਚ ਆ ਜਿਹੜਾ ਇਹ ਆਏ ਆ? ਕੋਈ ਮੀਟਿੰਗ ਜਿਹੜੀ ਇਹਨਾਂ ਦੀ ਸੁਣੀ ਨਹੀਂ ਜਾਂਦੀ। ਪਹਿਲਾਂ ਮੀਟਿੰਗ ਰੱਖ ਲੈਂਦੇ ਆ, ਜਦੋਂ ਉੱਥੇ ਜਾਂਦੇ ਉੱਥੇ ਕੈਂਸਲ ਕਰ ਦਿੰਦੇ ਮੀਟਿੰਗ।
ਅੱਛਾ, ਨੀਤੀਆਂ ਦੀ ਗੱਲ ਕਰ ਲਈਏ ਆਪਾਂ, ਭਗਵੰਤ ਮਾਨ ਸਾਹਿਬ ਕਹਿੰਦੇ ਸਾਡੀ ਸਰਕਾਰ ਦੇ ਵਿੱਚ ਤਾਂ ਅਜਿਹੀਆਂ ਨੀਤੀਆਂ ਬਣ ਰਹੀਆਂ ਨੇ, ਲੋਕ ਤਾਂ ਬੇਹੱਦ ਖੁਸ਼ ਹੁੰਦੇ ਨੇ। ਇਹ ਲੈਂਡ ਪੂਲਿੰਗ ਵਾਲੀ ਨੀਤੀ ਨੂੰ ਲੈ ਕੇ ਤੁਸੀਂ ਖੁਸ਼ ਨਹੀਂ ਹੈਗੇ?
ਅਸੀਂ ਨਹੀਂ ਖੁਸ਼ ਇਸ ਗੱਲ ਦੇ ਵਿੱਚ।
ਕਿਉਂ ਜੀ?
ਪਹਿਲਾਂ ਮੇਰੀ ਗੱਲ ਸੁਣੋ, ਜਿਹੜੇ ਬੇਜ਼ਮੀਨੇ ਲੋਕ ਆ, ਤੁਸੀਂ ਇਹ ਦੇਖ ਲਓ, 1974 ਦੀਆਂ ਕਲੋਨੀਆਂ ਬਣੀਆਂ ਹੋਈਆਂ ਆ। 1974 ਤੋਂ ਲਾ ਕੇ ਅੱਜ ਤੀਕਰ ਜਿਹੜੇ 3-3 4-4 ਮਰਲੇ ਦੇ ਪਲਾਟ ਮਿਲੇ ਹੋਏ ਸੀ, ਤੁਸੀਂ ਇਹ ਦੇਖ ਲਓ, ਉਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਛੋਟੇ ਛੋਟੇ ਬੱਚੇ ਸੀ ਉਹ ਹੁਣ ਵੱਡੇ ਹੋ ਰਹੇ ਆ। ਵੱਡੇ ਹੋ ਕੇ ਉਹਨਾਂ ਦੇ 4-4 ਪਰਿਵਾਰ ਮਤਲਬ ਕਿ ਬਣ ਗਏ। ਉਸੇ ਹੀ ਕਮਰਿਆਂ ਦੇ ਵਿੱਚ ਬੈੱਡ ਦੇ ਉੱਤੇ ਬੈੱਡ ਰੱਖ ਕੇ ਤਾਂ ਮਤਲਬ ਕਿ ਉਹ ਪਰਿਵਾਰ ਰਹਿ ਰਹੇ ਆ। ਉਹ ਉਹਨਾਂ ਦੀ ਜ਼ਿੰਦਗੀ ਇੱਕ ਕੀੜਾ ਬਣੀ ਹੋਈ ਆ, ਉਹਨਾਂ ਦੀ ਜ਼ਿੰਦਗੀ ਆਮ ਲੋਕਾਂ ਦੀ ਜ਼ਿੰਦਗੀ।
ਭਗਵੰਤ ਮਾਨ ਸਾਹਿਬ ਤਾਂ ਧੜੱਲੇ ਨਾਲ ਕਹਿੰਦੇ ਹੁੰਦੇ ਵੀ ਭਾਈ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਹੁਣ ਕਮੀਆਂ ਦੇ ਵਿਹੜੇ ਚੇਤੇ ਨਹੀਂ ਆਉਂਦੇ ਜੀ?
ਉਹ ਉਦੋਂ ਹੀ ਗਾਉਂਦਾ ਸੀ, ਉਹ ਉਦੋਂ ਹੀ ਗਾਉਂਦਾ ਸੀ ਜਦੋਂ ਕੋਈ ਮਤਲਬ ਕਿ ਉੱਤੇ ਪਈ ਸੀ। ਉਹਨੂੰ ਹੁਣ ਗਾਣੇ ਗੁਣੇ ਉਹ ਭੁੱਲ ਗਏ ਆ, ਉਹਨੂੰ ਦੂਜੀਆਂ ਹੀ ਚੇਤੇ, ਕੰਮਾਂ ਦਾ ਵਿਹੜਾ ਨਹੀਂ, ਉਹਨਾਂ ਨੂੰ ਹੁਣ ਉੱਪਰਲਾ ਵਿਹੜਾ ਦੀਦਾ, ਕੰਮਿਆਂ ਦਾ ਵਿਹੜਾ ਤਾਂ ਭੁੱਲ ਗਿਆ ਜਿੱਥੋਂ ਆਉਂਦਾ ਸੀ ਵੋਟਾਂ ਲੈਣ ਵਾਸਤੇ।
ਹੁਣ ਕਮੀਆਂ ਦੇ ਵਿਹੜੇ ਆਉਂਦੇ ਨਹੀਂ ਭਗਵੰਤ ਮਾਨ ਸਾਹਿਬ?
ਨਾ, ਉਹਨੂੰ ਆਉਂਦਾ ਹੀ ਨਹੀਂ, ਉਹਨੂੰ ਕੰਮਾਂ ਦੇ ਵਿਹੜੇ ਨਹੀਂ, ਹੁਣ ਤਾਂ ਦੂਜਾ ਹੀ ਰੌਂਦੇ ਆ ਰਾਗ। ਹੁਣ ਨਹੀਂ ਉਹ ਗੱਲਾਂ ਉਹਦੇ ਵਿੱਚ ਗਈਆਂ। ਗਰੀਬ ਲੋਕਾਂ ਲਈ ਕਹਿੰਦਾ ਸੀ ਨਾ ਮੈਂ ਲੜਦਾ ਸੀ, ਉਹਨੂੰ ਉਦੋਂ ਹੀ ਉਹ ਲੱਗਦਾ ਸੀ। ਹੁਣ ਕਹਿੰਦਾ ਨਾ ਮੁਜ਼ਾਹਰੇ ਕਰਦੇ ਆ। ਜਿੱਦਣ ਆਪ ਬੈਠਾ ਬੈਠਾ ਹੁੰਦਾ ਸੀ ਸੜਕ ਦੇ ਵਿੱਚ, ਉਦਣ ਕੀ ਕਰਦਾ ਹੁੰਦਾ ਸੀ? ਆਪਣੇ ਹੱਕਾਂ ਲਈ ਕਹਿੰਦਾ ਸੀ ਨਾ ਮੈਂ ਲੜਦਾ। ਇਹ ਜਿਹੜੇ ਗਰੀਬ ਘਰਾਂ ਦੇ ਲੋਕ ਆਏ ਹੋਏ ਆ, ਦੁਖੀ ਹੋ ਕੇ ਇੰਨੀ ਗਰਮੀ ਦੇ ਵਿੱਚ ਨਿਕਲੇ ਆ, ਉਹ ਵੀ ਦੁਖੀ ਹੋ ਕੇ ਇਹਦਾ ਪਿੱਟ ਸਿਆਪਾ ਕਰਨ ਆਏ ਹੋਏ, ਆਪਣੇ ਹੱਕਾਂ ਲਈ ਲੜਨ ਆਏ ਹੋਏ ਆ।
ਇਹ ਹੱਕਾਂ ਲਈ ਲੜਨਾ ਫਿਰ ਇਹਨਾਂ ਤੋਂ ਹੀ ਸਿੱਖਿਆ ਜੀ, ਆਮ ਆਦਮੀ ਪਾਰਟੀ ਵਾਲਿਆਂ ਤੋਂ ਸਿੱਖਿਆ ਤੁਸੀਂ?
ਨਾ, ਇਹਨਾਂ ਤੋਂ ਜ਼ਿਆਦਾ ਸਿੱਖਿਆ। ਪਹਿਲਾਂ ਤਾਂ ਚੱਲ ਅਸੀਂ ਲੜਦਾ ਹੀ ਸੀ, ਅਸੀਂ ਲੜਦੇ ਸੀ ਪਹਿਲਾਂ ਤੋਂ, ਪਰ ਇਹਨਾਂ ਨੇ ਜ਼ਿਆਦਾ ਸਿਖਾਤਾ। ਲੋਕਾਂ ਨੇ ਕਿਹਾ ਸੀ ਨਾ ਬਦਲਾਅ ਆਊਗਾ, ਬਦਲਾਅ ਹੁਣ ਸਾਡੇ ਵਿੱਚ ਇਹ ਆਇਆ ਵੀ ਲੋਕ ਤਿੱਖੇ ਹੋ ਗਏ ਆ, ਲੋਕ ਤਿੱਖੇ ਹੋਰ ਵੀ ਹੋ ਗਏ ਆ। ਉਹਨਾਂ ਨੇ ਇਹਨੂੰ ਕਿਹਾ ਸੀ ਵੀ ਚਲ ਸਾਡੇ ਮਰਜ਼ੀ ਦੀ ਸਰਕਾਰ ਆਊਗੀ, ਇਹ ਲੋਕਾਂ ਲਈ ਲੜਦਾ, ਪਰ ਨਹੀਂ।
ਅੱਛਾ, ਆਪਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਗੱਲ ਕਰ ਲਈਏ, ਮੰਤਰੀਆਂ ਦੀ ਗੱਲ ਕਰ ਲਈਏ, ਉਹ ਕਹਿੰਦੇ 2027 ਚ ਅਸੀਂ ਦੁਬਾਰਾ ਸਰਕਾਰ ਬਣਾਉਣੀ, ਲੋਕ ਤਾਂ ਸਾਡੇ ਗਲਾਂ ਦੇ ਵਿੱਚ ਫੁੱਲਾਂ ਦੇ ਹਾਰ ਪਾਉਂਦੇ ਆ ਜੀ, ਤੁਸੀਂ ਹੁਣ ਫੁੱਲਾਂ ਦੇ ਹਾਰ ਪਾਉਂਗੇ ਗਲਾਂ 'ਚ?
ਛਿੱਤਰਾਂ ਦੇ ਕੋਈ ਇਹਨਾਂ ਦੇ ਫੁੱਲਾਂ ਦੇ ਹਾਰ ਨਹੀਂ ਪੈਣੇ। ਇਹਨਾਂ ਦੇ ਤਾਂ ਲੋਕਾਂ ਨੇ ਛਿੱਤਰਾਂ ਦੇ ਜਿਹੜੀ ਜੁੱਤੀ ਟੁੱਟਦੀ ਉਹਨੂੰ ਪਰੋ ਲੈਂਦੇ ਆ। ਉਹ ਕਹਿੰਦੇ ਆਉਣ ਸਹੀ ਹੁਣ 27 ਦੇ ਵਿੱਚ ਕੀ ਆਉਂਦੇ ਆ, ਤੇ ਇਹਨਾਂ ਦੇ ਛਿੱਤਰਾਂ ਦੇ ਹਾਰ ਹੀ ਪੈਣੇ। ਇਹ ਭੁੱਲ ਜਵੇ ਤੇ ਮੇਰੇ ਹੀ ਅੱਗੇ ਵਾਂਗੂ ਸਰਕਾਰ ਆਊਗੀ। ਧੰਨ ਗਿਆ ਜੀ, ਭੁੱਲ ਜਵੇ, ਹੁਣ ਦੂਜਾ ਹੀ ਹਾਰ ਇਹਨਾਂ ਦੇ ਪੈਣਗੇ।
ਇਹ ਫੁੱਲਾਂ ਦੇ ਹਾਰ ਵਾਲਾ ਸਮਾਂ ਗਿਆ ਜੀ,
ਧੰਨਵਾਦ ਲੋਕ ਮਤਲਬ ਆਵਾਜ਼ ਤੋਂ ਧੰਨਵਾਦ ਇਹਨਾਂ ਦੀ ਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹ ਬਜ਼ੁਰਗੋ, ਬਦਲਾਅ ਤੋਂ ਖੁਸ਼ ਨਹੀਂ ਹੈਗੇ ਤੁਸੀਂ?
ਬਦਲਾਅ ਆਇਆ ਹੀ ਨਹੀਂ ਅਸਲ 'ਚ। ਬਦਲਾਅ ਗੱਲੀਂ ਬਾਤੀਂ ਆ, ਕਾਗਜ਼ਾਂ 'ਚ ਬਦਲਾਅ ਆ, ਅਮਲ 'ਚ ਬਦਲਾਅ ਕੋਈ ਨਹੀਂ। ਜੋ ਕੁਝ ਪਹਿਲੀਆਂ ਸਰਕਾਰਾਂ ਕਰਦੀਆਂ ਸੀ, ਇਹ ਸਰਕਾਰਾਂ ਨੇ ਉਦੋਂ ਉਸ ਜ਼ੁਲਮ ਨੂੰ, ਉਸ ਤਸ਼ੱਦਦ ਨੂੰ, ਉਹ ਧੱਕੇਸ਼ਾਹੀ ਨੂੰ ਉਹ ਉਦੋਂ ਵਧਾਇਆ ਆ, ਘਟਾਇਆ ਨਹੀਂ। ਇਸ ਕਰਕੇ ਇਹ ਬਦਲਾਅ ਕੋਈ ਬਦਲਾਅ ਨਹੀਂਗਾ। ਇਹਦਾ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਲਈ ਸੀ, ਗੁੰਮਰਾਹ ਕੀਤਾ। ਲੋਕ ਇਹਨਾਂ ਨੂੰ ਕੋਈ ਹਾਂ ਪੱਖੀ ਵੋਟ ਨਹੀਂ ਪਈ। ਜਿਹੜੀ ਨਾ ਪੱਖੀ ਵੋਟ ਸੀ, ਲੋਕ ਕਾਂਗਰਸ ਤੋਂ ਦੁਖੀ ਸੀ, ਲੋਕ ਅਕਾਲੀਆਂ ਤੋਂ ਦੁਖੀ ਸੀ, ਉਹਨਾਂ ਤੋਂ ਦੁਖੀ ਸੀ, ਰਾਹ ਕੋਈ ਲੱਭਦਾ ਨਹੀਂ ਸੀ, ਇਹ ਆ ਗਏ ਤੇ ਉਹਨਾਂ ਨੇ ਕਿਹਾ ਸ਼ਾਇਦ ਇਹ ਹੀ ਸਾਡਾ ਬਚਾਅ ਕਰ ਦੇਣ, ਤੇ ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਦਿੱਤੀਆਂ।
ਤੁਸੀਂ ਭਗਵੰਤ ਮਾਨ ਸਾਹਿਬ ਦਾ ਭਾਸ਼ਣ ਨਹੀਂ ਸੁਣਦੇ? ਉਹ ਕਹਿੰਦੇ ਸਾਡੇ ਰਾਜ ਦੇ ਵਿੱਚ ਤਾਂ ਵਪਾਰੀ ਵਰਗ ਵੀ ਖੁਸ਼ ਆ, ਮਜ਼ਦੂਰ ਵਰਗ ਵੀ ਖੁਸ਼ ਆ, ਕਿਸਾਨ ਵਰਗ ਵੀ ਖੁਸ਼ ਆ, ਮੁਲਾਜ਼ਮ ਵੀ ਖੁਸ਼ ਆ, ਕਹਿੰਦੇ ਹਰੇਕ ਵਰਗ ਖੁਸ਼ ਆ ਜੀ।
ਮੈਂ ਕਿਹਾ ਜੀ, ਜਿਹੜਾ ਤਾਂ ਮਜ਼ਦੂਰ ਵਰਗ ਆ ਤੁਹਾਡੇ ਸਾਹਮਣੇ ਖੜਾ, ਮਜ਼ਦੂਰ ਵਰਗ ਖੁਸ਼ ਹੋਵੇ ਤੇ ਆ ਕੇ ਆ ਉਹਨਾਂ ਦੇ ਅੱਜ ਸਾਰੇ ਪੰਜਾਬ ਦੇ 5 ਕੈਬਨਿਟ ਮੰਤਰੀਆਂ ਦੇ ਘਰਾਂ ਮੂਹਰੇ ਇਦਾਂ ਧਰਨੇ ਹੋ ਰਹੇ ਆ।
ਮਤਲਬ ਖੁਸ਼ ਨਹੀਂ ਹੈਗੇ ਮਜ਼ਦੂਰ ਝਾੜੂ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਤੋਂ?
ਜੇ ਖੁਸ਼ ਹੋਣ ਦੇ ਇਹਨਾਂ ਦਾ ਪਿੱਟ ਸਿਆਪਾ ਕਰਨ ਕਿਉਂ ਆਉਣ?
ਖੁਸ਼ ਹੋ ਜੀ ਆਮ ਆਦਮੀ ਪਾਰਟੀ ਤੋਂ?
ਨਹੀਂ ਜੀ। ਉਹ ਕਿਸੇ ਨੂੰ ਕੰਮ ਹੀ ਨਹੀਂ ਦਿੰਦੇ ਹੈ ਜੀ। ਹਾਂ, ਕਿਸੇ ਗਰੀਬ ਨੂੰ ਕੋਈ ਕੰਮ ਦਿੰਦੇ ਆ? ਨਰੇਗਾ ਦੀ ਕੀ ਹੋ ਰਿਹਾ ਜੀ?
ਠੀਕ ਹੈ ਜੀ। ਇਹ ਤੁਸੀਂ ਖੁਸ਼ ਹੋ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਤੋਂ?
ਮੈਂ ਹਰਪਾਲ ਸਿੰਘ ਬਿੱਟੂ, ਪੰਜਾਬ ਖੇਤ ਮਜ਼ਦੂਰ ਦਾ ਜ਼ਿਲ੍ਹੇ ਦਾ ਆਗੂ। ਇਸ ਕਰਕੇ ਜਿਹੜਾ ਤੁਸੀਂ ਸਵਾਲ ਕੀਤਾ ਬਈ ਅਸੀਂ ਇੰਨੀ ਧੁੱਪ 'ਚ, ਪਹਿਲੀ ਤਾਂ ਕੰਮ ਹੀ ਨਹੀਂ ਮਿਲਦਾ। ਜੇ ਮਿਸਤਰੀ ਕੋ ਇਹ ਛੁੱਟੀ ਮੰਗੀ ਤਾਂ ਦੂਏ ਦਿਨ ਅਗਲਾ ਕਹਿੰਦਾ ਮੈਂ ਬੰਦਾ ਰੱਖ ਲਿਆ, ਹੁਣ ਤੂੰ ਚੱਲ ਜਾ। ਜੇ ਅਸੀਂ ਮਾੜਾ ਮੋਟਾ ਕਿਤੇ ਕੰਮ ਮਿਲਦਾ, ਦਿਹਾੜੀ ਛੱਡ ਕੇ ਧਰਨੇ 'ਚ ਆਉਂਦੇ, ਤਾਂ ਤੁਸੀਂ ਇਹ ਆਪ ਸੋਚੋ ਵੀ ਅਸੀਂ ਖੁਸ਼ ਹਾਂ? ਇਹ ਸੋਚੋ।
ਭਗਵੰਤ ਮਾਨ ਸਾਹਿਬ ਕਹਿੰਦੇ ਸਾਰੇ ਖੁਸ਼ ਆ ਜੀ ਸਾਡੇ ਰਾਜ 'ਚ।
ਇਹ ਤੁਹਾਨੂੰ ਇੱਕ ਖੁਸ਼ੀ ਦੀ ਸੁਣਾਉਣਾ ਇਹਨਾਂ ਦਾ ਵੀ ਇਹ ਚੁਟਕਲਿਆਂ ਵਾਲਾ ਮੁੱਖ ਮੰਤਰੀ ਆ ਬਈ ਬਾਕੀ ਦੋ ਸਰਕਾਰਾਂ ਅਕਾਲੀਆਂ ਨੇ ਨਸ਼ਾ ਲਿਆਂਦਾ ਤੇ ਜਿਹੜਾ ਕੈਪਟਨ ਸੀ ਉਹ ਕਹਿੰਦਾ ਮੈਂ 4 ਹਫ਼ਤਿਆਂ 'ਚ ਨਸ਼ਾ ਬੰਦ ਕਰ ਦੇਣਾ, ਤੇ ਇਹਨਾਂ ਨੇ ਇਸ ਨਾਅਰੇ ਦਾ ਸਹਾਰਾ ਲੈ ਕੇ ਲੋਕਾਂ ਦੇ ਦੋ ਦੋ ਜੀ ਆ ਘਰਾਂ 'ਚ, ਕਿਸੇ ਦੇ ਇੱਕ ਪੁੱਤ ਆ, ਇੱਕ ਧੀ ਆ, ਆਪਦੇ ਪੁੱਤਾਂ ਨੂੰ ਬਚਾਉਣ ਦੇ ਲਈ ਨਸ਼ੇ ਦਾ ਜਿਹੜਾ ਨਾਅਰਾ ਦਿੱਤਾ ਵੀ ਅਸੀਂ ਇਹਦਾ ਲੱਕ ਤੋੜ ਕੇ ਰੱਖ ਦਿਆਂਗੇ। ਪਰ ਤੁਸੀਂ ਪਿੰਡਾਂ 'ਚ ਜਾ ਕੇ ਦੇਖ ਲਓ ਵੀ ਇਹਨਾਂ ਦੀ ਮਜਬੂਰੀ ਬਣ ਗਈ ਬਈ ਜਦੋਂ 3 ਸਾਲ ਸਰਕਾਰ ਬਸੀ ਨੂੰ ਹੋ ਗਿਆ ਤੇ ਇਹਨਾਂ ਨੂੰ ਇਹ ਮੁਹਿੰਮ ਚਲਾਉਣੀ ਪੈ ਗਈ ਵੀ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਉਹਦੀ ਫੂਕ ਨਿਕਲ ਗਈ। ਹਰ ਪਿੰਡ ਦੇ ਦੋ ਦੋ ਤਿੰਨ ਤਿੰਨ ਗਲੀਆਂ 'ਚੋਂ ਜਿੱਥੋਂ ਮਰਜ਼ੀ ਚਿੱਟਾ ਲੈ ਲਓ, ਜਿੱਥੋਂ ਮਰਜ਼ੀ ਸਮੈਕ ਲੈ ਲਓ, ਤੇ ਡੋਡੇ ਫੀਮ ਤਾਂ ਜਿਹੜੀ ਸ਼ਰਾਬ ਆ ਉਹ ਤਾਂ ਹੁਣ ਨਸ਼ੇ 'ਚ ਹੀ ਨਹੀਂ ਆਉਂਦੀ। ਘਰ ਘਰ ਸੱਥਰ ਵਿਛ ਰਹੇ ਆ, ਤਾਂ ਖੁਸ਼ ਕਿਹੜਾ ਹੋਊਗਾ?
ਮਤਲਬ ਸਾਰੇ ਵਰਗ ਦੁਖੀ ਆ ਜੀ।
ਸਾਰੇ ਵਰਗ ਦੁਖੀ ਆ, ਇਸੇ ਕਰਕੇ ਵੀ ਮੁਲਾਜ਼ਮ ਵੀ ਧਰਨੇ ਲਾ ਰਹੇ ਆ, ਕਿਸਾਨ ਵੀ ਧਰਨੇ ਲਾ ਰਹੇ ਆ, ਮਜ਼ਦੂਰ ਤਾਂ ਤੁਸੀਂ ਦੇਖ ਹੀ ਰਹੇ ਆ ਵੀ ਪੰਜਾਬ ਦੇ 5 ਜਿਹੜੇ ਕੈਬਨਿਟ ਮੰਤਰੀ ਆ ਉਹਨਾਂ ਦਾ ਪਿੱਟ ਸਿਆਪਾ ਕਰਨ ਲਈ ਅੱਜ ਸੜਕ ਤੇ ਆਏ ਹੋਏ ਆ। ਸਾਡੇ ਕੋ ਮਹਿੰਗਾਈ ਨੇ ਸਾਡੇ ਖੀਸੇ ਖਾਲੀ ਕੀਤੇ ਹੋਏ ਆ, ਇਹਦੇ ਬਾਵਜੂਦ ਅਸੀਂ 10-10 20-20 ਰੁਪਏ ਇਕੱਠੇ ਕਰਕੇ ਹਜ਼ਾਰਾਂ ਰੁਪਈਆ ਗੱਡੀਆਂ ਦਾ ਖਰਚ ਕੇ ਤਾਂ ਹੀ ਆਏ ਆ ਵੀ ਅਸੀਂ ਇਹਨਾਂ ਤੋਂ ਦੁਖੀ ਆ ਤਾਂ।
ਠੀਕ ਹੈ ਜੀ। ਇਹ ਤੁਸੀਂ ਖੁਸ਼ ਹੋ ਜੀ ਭਗਵੰਤ ਮਾਨ ਸਰਕਾਰ ਤੋਂ?
ਨਹੀਂ ਜੀ, ਬਿਲਕੁਲ ਨਹੀਂ। ਕਿਉਂਕਿ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖਦੇ ਹਾਂ, ਸਰਕਾਰ ਜਿਹੜੀ ਸਾਡੀ ਮੰਗ ਪੱਤਰ ਦੇ ਵਿੱਚ ਜਿਹੜੀ ਮੰਗ ਅਸੀਂ ਲਿਖੀ ਹੋਈ ਹੈ ਵੀ ਸਾਡੇ ਜਿਹੜੇ ਮਜ਼ਦੂਰ ਆ, ਇਹਨਾਂ ਨੂੰ 365 ਦਿਨ ਕੰਮ ਮਿਲਣਾ ਚਾਹੀਦਾ ਆ। ਪਰ ਸਰਕਾਰ ਨੇ ਕੀ ਕੀਤਾ ਵੀ ਜਿਹੜੇ ਲੋਕਾਂ ਦਾ 90 ਦਿਨ ਦਾ ਲੋਕਾਂ ਨੂੰ ਕੰਮ ਮਿਲ ਰਿਹਾ ਸੀ, ਉਹਦੇ ਵਿੱਚ ਵੀ ਲਗਭਗ ਇਹਨਾਂ ਨੇ ਕਟੌਤੀ ਕੀਤੀ ਜਾ ਰਹੀ ਹੈਗੀ ਆ।
ਹੁਣ ਤਾਂ ਜੀ ਲੈਂਡ ਪੂਲਿੰਗ ਨੀਤੀ ਆ ਗਈ ਜੀ, ਹੁਣ ਪਿੰਡਾਂ ਦੀ ਥਾਂ ਤੇ ਸ਼ਹਿਰ ਵਸਣ ਲੱਗ ਪੈਣੇ ਨੇ ਜੀ, ਅਰਬਨ ਸਟੇਟਾਂ ਬਣ ਰਹੀਆਂ ਨੇ, ਉਹ ਤੋਂ ਨਹੀਂ ਖੁਸ਼ ਤੁਸੀਂ?
ਬਿਲਕੁਲ, ਉਹ ਤਾਂ ਦੇਖੋ ਉਹੀ ਗੱਲ ਹੈ ਨਾ ਵੀ ਮਤਲਬ ਜਦੋਂ ਸ਼ਹਿਰੀਕਰਨ ਹੋ ਗਿਆ ਹਨਾ, ਪਿੰਡਾਂ ਦੇ ਵਿੱਚ ਜਿਹੜਾ ਜਿਹੜਾ ਲੋਕਾਂ ਦਾ ਕੰਮ ਸੀਗਾ, ਕਿਉਂਕਿ ਪਹਿਲਾਂ ਜਦੋਂ ਪਿੰਡਾਂ ਦੇ ਵਿੱਚ ਖੇਤੀ ਹੁੰਦੀ ਆ, ਖੇਤਾਂ ਦੇ ਵਿੱਚ ਮਜ਼ਦੂਰ ਜਿਹੜੇ ਕੰਮ ਕਰਦੇ ਹੈਗੇ ਆ, ਤੇ ਜਦੋਂ ਸਾਰਾ ਕੁਝ ਉੱਜੜ ਕੇ ਸ਼ਹਿਰੀਕਰਨ ਹੀ ਹੋ ਗਿਆ ਤੇ ਫਿਰ ਜਿਹੜਾ ਸਾਡੇ ਲੋਕਾਂ ਨੂੰ ਕਿਤੇ ਵੀ ਜਿਹੜਾ ਰੁਜ਼ਗਾਰ ਨਹੀਂ ਮਿਲਣਾ ਹੈਗਾ। ਤੁਸੀਂ ਸ਼ਹਿਰਾਂ ਦੇ ਵਿੱਚ ਜਾ ਕੇ ਦੇਖਦੇ ਆ ਵੀ ਆਹ ਇੱਕ ਲੇਬਰ ਚੌਂਕ ਆ, ਲੇਬਰ ਚੌਂਕ ਦੇ ਵਿੱਚ ਜਦੋਂ ਅਸੀਂ ਜਾਂਦੇ ਆ ਤਾਂ ਉੱਥੇ ਲੇਬਰ ਜਿਹੜੇ ਹੁੰਦੇ ਆ ਆਪਣਾ ਡੱਬਾ ਲੈ ਕੇ ਜਦੋਂ ਜਾਂਦੇ ਆ, ਖੜਦੇ ਆ, ਤਾਂ ਉਹ ਜਿਹੜੇ ਘਰ ਨੂੰ ਵਾਪਸ ਜਾਂਦੇ ਆ, ਕਿਉਂਕਿ ਕਦੇ ਵੀ ਲਗਭਗ ਇੱਕ ਮਹੀਨਾ ਹੁੰਦਾ, ਇੱਕ ਮਹੀਨੇ ਦੇ ਵਿੱਚ ਕਿਸੇ ਵੀ ਮਜ਼ਦੂਰ ਦੀਆਂ ਪੂਰੇ 30 ਦਿਨ ਦਿਹਾੜੀਆਂ ਨਹੀਂ ਲੱਗਦੀਆਂ। ਉਹਦੇ ਵਿੱਚੋਂ ਤੁਸੀਂ ਕੱਟ ਲਓ ਵੀ 20-15 ਦਿਨ ਉਹਨਾਂ ਦੀਆਂ ਜਿਹੜੀਆਂ ਦਿਹਾੜੀਆਂ ਲੱਗਦੀਆਂ, ਤਾਂ ਸੋਚਣ ਵਾਲੀ ਗੱਲ ਆ ਵੀ ਜਦੋਂ ਇਦਾਂ ਦੇ ਹਾਲਾਤ ਆ ਜਾਣੇ ਆ ਵੀ ਕਿਸੇ ਨੂੰ ਦਿਹਾੜੀ ਨਹੀਂ ਲੱਗਣੀ ਹੈਗੀ, ਲੇਬਰ ਚੌਂਕ ਦੇ ਵਿੱਚ ਲਾਈਨਾਂ ਲੱਗੀਆਂ ਹੋਣਗੀਆਂ, ਤਾਂ ਉਸ ਸਮੇਂ ਕਿੱਦਾਂ ਦੇ ਹਾਲਾਤ ਹੋਣਗੇ ਇਹ ਅਸੀਂ ਇਮੇਜਿਨ ਕਰਕੇ ਦੇਖ ਸਕਦੇ ਹਾਂ। ਪਿੰਡਾਂ ਦੇ ਵਿੱਚ ਜਾ ਕੇ ਦੇਖੋ ਵੀ ਨਰੇਗਾ ਦਾ ਕੰਮ ਜਿਹੜਾ ਸਰਕਾਰ ਨੇ ਬੰਦ ਕੀਤਾ, ਇਹਨਾਂ ਨੇ ਮਤਲਬ ਤਿੰਨ ਤਿੰਨ ਜਿਹੜੇ ਮਸਟਰੋਲ ਮਤਲਬ ਇਹ ਕੱਢਦੇ ਹੈਗੇ ਆ, ਲੋਕਾਂ ਦੇ ਤਿੰਨ ਤਿੰਨ ਮਸਟਰੋਲਾਂ ਦੇ ਜਿਹੜੇ ਹਾਲੇ ਤੱਕ ਪੈਸੇ ਨਹੀਂ ਆਏ ਹੈਗੇ ਲਗਾਤਾਰ। ਮਤਲਬ ਉਹਦੇ ਵਿੱਚ ਕੀ ਹੁੰਦਾ ਵੀ ਸੈਕਟਰੀ, ਬੀਡੀਓਪੀਓ ਸਾਰਿਆਂ ਦਾ ਜਿਹੜਾ ਆਪਸ ਦੇ ਵਿੱਚ ਜਿਹੜਾ ਮੇੜ ਹੁੰਦਾ, ਉਹਨਾਂ ਦਾ ਸਾਰਾ ਘਪਲਾ ਹੁੰਦਾ ਆ ਲੋਕਾਂ ਨੂੰ।
ਜੀ, ਹੁਣ ਅੰਤ ਦੇ ਵਿੱਚ ਭਗਵੰਤ ਮਾਨ ਸਰਕਾਰ ਨੂੰ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਕੀ ਸੁਨੇਹਾ ਦਿਓਗੇ ਜਾਂ ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਤੁਸੀਂ ਜਿਹੜੀ ਆ ਜਿੰਨੇ ਵੀ ਮਤਲਬ ਨੀਤੀਆਂ ਲੈ ਕੇ ਆਂਦੀਆਂ ਸਰਕਾਰਾਂ ਲੋਕਾਂ ਦੇ ਜਿਹੜੇ ਖਿਲਾਫ ਲੈ ਕੇ ਆਂਦੀਆਂ, ਅਸੀਂ ਇਹ ਮੰਗ ਕਰਦੇ ਆ ਵੀ ਜਿਹੜਾ ਸਾਡਾ ਮੰਗ ਪੱਤਰ ਉਹਦੇ ਵਿੱਚ ਜਿੰਨੀਆਂ ਮੰਗਾਂ ਸਾਡੀਆਂ ਹੈਗੀਆਂ ਉਹਦੇ ਉੱਪਰ ਵਿਚਾਰ ਕਰਕੇ ਸਾਡੇ ਮਜ਼ਦੂਰਾਂ ਨਾਲ ਮੀਟਿੰਗ ਕਰਕੇ ਸਾਡੀਆਂ ਜਿਹੜੀਆਂ ਬਣਦੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਹੱਲ ਕੀਤਾ ਜਾਵੇ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਜਿੱਦਾਂ ਕਿਸਾਨਾਂ ਨੇ ਜਿਹੜਾ ਪਿੰਡਾਂ ਦੇ ਵਿੱਚ ਬੈਨਰ ਲਾ ਕੇ ਇਹਨਾਂ ਦਾ ਬਾਈਕਾਟ ਕੀਤਾ, ਮਜ਼ਦੂਰਾਂ ਦੇ ਵਿਹੜਿਆਂ ਦੇ ਵਿੱਚੋਂ ਵੀ ਇਹੀ ਆਵਾਜ਼ ਆਊਗੀ ਵੀ ਅਸੀਂ ਜਿਹੜਾ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ, ਛਿੱਤਰਾਂ ਦਾ ਹਾਰ ਨਾਲ ਇਹਨਾਂ ਦਾ ਸਵਾਗਤ ਕਰਾਂਗੇ ਔਰ ਵਿਹੜਿਆਂ ਦੇ ਵਿੱਚ ਇਹਨਾਂ ਦਾ ਜਿਹੜਾ ਭਰਵਾਂ ਜਿਹੜਾ ਸਵਾਗਤ ਕੀਤਾ ਜਾਊਗਾ। ਇਹ ਗੱਲ ਸੋਚ ਵਿਚਾਰ ਕੇ ਜਿਹੜਾ ਮਜ਼ਦੂਰਾਂ ਦੇ ਵਿਹੜਿਆਂ ਦੇ ਵਿੱਚ ਆਉਣ, ਕਿਉਂਕਿ ਭਗਵੰਤ ਮਾਨ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਹਨਾ? ਤਾਂ ਇਹ ਗੱਲ ਸੋਚ ਵਿਚਾਰ ਕੇ ਭਗਵੰਤ ਮਾਨ ਸਾਹਿਬ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਵਿਹੜਿਆਂ ਦੇ ਵਿੱਚ ਆਉਣ, ਕਿਉਂਕਿ ਜੇ ਸਾਡੀਆਂ ਬਣਦੀਆਂ ਮੰਗਾਂ ਹੱਲ ਨਾ ਹੋਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਉਹਨਾਂ ਦਾ ਭਰਵਾਂ ਜਿਹੜਾ ਸਵਾਗਤ ਕੀਤਾ ਜਾਊਗਾ। ਤਾਂ
ਅੱਛਾ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਕਮੀਆਂ ਦੇ ਵਿਹੜੇ ਸੂਰਜ ਮਗਦਾ ਨਹੀਂ ਜੀ?
ਨਹੀਂ, ਬਿਲਕੁਲ ਨਹੀਂ, ਇਦਾਂ ਦੇ ਕੋਈ ਹਾਲਾਤ ਨਹੀਂ ਹੈਗੇ। ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਬਹੁਤ ਲੋਕ ਛੋਟੇ ਛੋਟੇ ਘਰਾਂ ਦੇ ਵਿੱਚ ਜਿਹੜੇ ਰਹਿ ਰਹੇ ਹੈਗੇ ਆ, ਇੱਕ ਕਿਸੇ ਕੋਲੇ 1.5 ਮਰਲਾ, ਕਿਸੇ ਕੋਲੇ 2 ਮਰਲੇ। ਦੇਖੋ ਉਹਦੇ ਵਿੱਚ ਇੱਕ ਕਮਰਾ, ਨਾਲ ਉਹਦੇ ਬਾਥਰੂਮ, ਲੈਟਰਨ, ਕਿੱਦਾਂ ਤੁਸੀਂ ਹਾਲਾਤਾਂ ਦੇ ਵਿੱਚ ਜਾ ਕੇ ਰਹਿ ਸਕਦੇ ਆ, ਹਨਾ? ਇਹ ਸੋਚਣ ਵਾਲੀ ਗੱਲ ਹੈ। ਨਾ ਤਾਂ ਉਹਨਾਂ ਨੂੰ ਗਰਮੀ ਦੇ ਵਿੱਚ ਤੁਸੀਂ ਰਹਿ ਸਕਦੇ ਆ, ਗਰਮੀ ਦੇ ਵਿੱਚ ਬਹੁਤ ਸਾਰੀ ਹੁਮਸ ਹੁੰਦੀ ਆ, ਸਰਦੀਆਂ ਦੇ ਵਿੱਚ ਵਿਹੜੇ ਦੇ ਵਿੱਚ ਧੁੱਪ, ਜੇ ਵਿਹੜਾ ਹੋਊਗਾ ਤਾਂ ਹੀ ਵਿਹੜੇ ਦੇ ਵਿੱਚ ਧੁੱਪ ਹੋਊਗੀ, ਹਨਾ? ਇਦਾਂ ਦੇ ਹਾਲਾਤਾਂ ਦੇ ਜਿਹੜੇ ਮਜ਼ਦੂਰ ਸਾਡੇ ਰਹਿ ਰਹੇ ਹੈਗੇ ਆ, ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਤੇ ਜਿਹੜੀ ਵਿਚਾਰ ਚਰਚਾ ਕੀਤੀ ਜਾਵੇ।
ਤੇ ਤੁਸੀਂ ਕਿੰਨਾ ਕੁ ਦੁਖੀ ਹੋ ਜੀ ਭਗਵੰਤ ਮਾਨ ਸਰਕਾਰ ਤੋਂ?
ਅਸੀਂ ਤਾਂ ਬਹੁਤ ਜ਼ਿਆਦਾ ਦੁਖੀ ਹਾਂ ਭਾਜੀ। ਹਾਂਜੀ ਹਾਂਜੀ, ਸਾਡੇ ਪੰਜ ਪੰਜ ਮਰਲੇ ਦੇ ਪਲਾਟ ਦੇ ਕੇ ਉਹਨਾਂ ਨੇ ਫਿਰ ਵਾਪਸ ਲੈ ਲਏ ਆ। ਪਿੰਡ ਨਾਨੋ ਮੱਲੀਆਂ ਤੋਂ ਆਏ ਹਾਂ ਜੀ।
ਤੁਸੀਂ ਦੁਖੀ ਹੋ ਜੀ ਭਗਵੰਤ ਮਾਨ ਸਰਕਾਰ ਤੋਂ?
ਬਹੁਤ ਜ਼ਿਆਦਾ ਹੀ ਜੀ। ਕਰਦੇ ਨਸ਼ੇ ਵੀ ਵੱਧ ਕਰਤੇ ਆ ਪੰਜਾਬ ਨੇ, ਪੰਜਾਬ ਦੇ ਵਿੱਚ, ਤੇ ਬਾਕੀ ਜਿਹੜਾ ਵਾ ਸਾਰੇ ਪੈਨਸ਼ਨਾਂ ਤੋਂ, ਸਾਰੇ ਕੰਮਾਂ ਤੋਂ ਅਸੀਂ, ਮੇਰੇ ਕੋਲ ਤਾਂ ਬਿਲਕੁਲ ਖੁਦ ਕੋ।
ਮਾਤਾ ਜੀ, ਤੁਸੀਂ ਦੁਖੀ ਹੋ ਭਗਵੰਤ ਮਾਨ ਸਰਕਾਰ ਤੋਂ?
ਹੋਰ ਉੱਥੇ ਸੌਖੇ ਆ? ਆਹੋ, ਕੌਣ ਪੁੱਛਦਾ? ਇੱਕ ਪੁੱਤ ਮਰ ਕੇ ਮੁੱਕ ਗਿਆ, ਨਿੱਕੇ ਨਿੱਕੇ ਦੋ ਨਿਆਣੇ ਆ, ਦੂਆ ਮੁੰਡਾ ਆ ਉਹਨੂੰ ਦਰੰਗ ਹੋਇਆ, ਸੱਸ ਨੂੰ ਆਹ ਨਰੇਗਾ ਦਾ ਕੰਮ ਕਰੀਦਾ ਸੀ ਤਾਂ ਕਰਕੇ ਖਾਈਦਾ ਸੀ, ਕਹਿੰਦੇ ਉਹ ਵੀ 3 ਮਹੀਨੇ ਦੇ ਬੰਦ ਆ। ਕੀ ਖਾਈਏ? ਮੰਗਣ ਚੱਲ ਜਾਈਏ ਝੋਲੀ ਪਾ ਕੇ? ਦੱਸੋ।
ਮਾਨ ਸਾਹਿਬ ਕਹਿੰਦੇ ਹੁਣ ਪਿੰਡਾਂ 'ਚ ਸ਼ਹਿਰਾਂ ਵਾਲਾ ਵਰਗਾ ਮਾਹੌਲ ਬਣੂਗਾ, ਅਸੀਂ ਅਰਬਨ ਸਟੇਟ ਬਣਾ ਦੇਣੇ ਜੀ ਜ਼ਮੀਨਾਂ 'ਚ।
ਕਾਹਦਾ? ਜਦ ਭੁੱਖੇ ਮਰਾਂਗੇ ਕੱਖ ਵੀ ਨਹੀਂ ਬਣਨਾ, ਕੱਖ ਵੀ ਨਹੀਂ ਬਣਨਾ। ਹਾਂ, ਕਿਸੇ ਨੇ ਪੁੱਛਿਆ? ਕਿਸੇ ਨੇ ਨੀ ਪੁੱਛਿਆ।
ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਮਜ਼ਦੂਰ ਵਰਗ ਤਾਂ ਬੇਹੱਦ ਖੁਸ਼ ਆ ਸਾਡੇ ਤੋਂ।
ਇਸ ਵੇਲੇ ਵੋਟਾਂ ਲੈਣੀਆਂ ਹੁੰਦੀਆਂ, ਮੁੱਖ ਮੰਤਰੀ ਐਦਾਂ ਕਰਦੇ, ਬੀਬੀਓ ਤੁਹਾਨੂੰ ਸਲਾਮ, ਤੁਹਾਨੂੰ ਆਹ ਦੇਵਾਂਗੇ, ਕੁਛ ਵੀ ਨਹੀਂ ਦਿੱਤਾ। ਭਗਵੰਤ ਮਾਨ ਨੇ ਰਹਿੰਦੇ ਗੱਠੇ ਗਾਲ ਦਿੱਤੇ। ਹਾਂ, ਕੀ ਬਣਾਇਆ ਭਗਵੰਤ ਮਾਨ ਨੇ? ਕਹਿੰਦਾ
ਉਹ ਕਹਿੰਦੇ ਉਹ ਬਦਲਾਅ ਕੀਤਾ ਕਹਿੰਦੇ ਜੀ ਇਹ।
ਕੀ ਕੀਤਾ? ਕੁਛ ਨਹੀਂ ਕੀਤਾ ਸਾਡੇ ਨੇ, ਕੁਛ ਨਹੀਂ ਕੀਤਾ। ਭਗਵੰਤ ਮਾਨ ਨੇ ਕੀ ਕੀਤਾ? 2500 ਰੁਪਈਆ ਕਹਿੰਦੇ ਸੀ ਬੀਬੀਆਂ ਨੂੰ, ਵਿਧਵਾ ਨੂੰ ਪੈਨਸ਼ਨ ਦੇਵਾਂਗੇ, ਉਹ ਦੋਨੋਂ ਇੱਕ ਇੱਕ ਮਹੀਨੇ ਦੀ ਵਿਚਾਲੇ ਰੱਖ ਲਈ ਆ। ਹੁਣ ਮਿਲਿਆ 15-1500 ਰੁਪਈਆ, ਨਰੇਗਾ ਦੇ ਪੈਸੇ ਨਹੀਂ ਆਉਂਦੇ। ਕੀ ਕਰੀਏ ਉੱਥੇ?
ਦੁਬਾਰਾ ਸਰਕਾਰ ਬਣਾਉਂਗੇ ਜੀ ਆਮ ਆਦਮੀ ਪਾਰਟੀ ਵਾਲਿਆਂ ਦੀ?
ਜੇ ਸਾਡਾ ਕੋਈ ਸੋਚੂਗਾ ਤਾਂ ਅਸੀਂ ਬਣਾ ਦੇਵਾਂਗੇ, ਨਹੀਂ ਤਾਂ ਹੁਣ ਗਾਹਾਂ ਵੋਟਾਂ ਹੀ ਨਹੀਂ ਪਾਣੀਆਂ। ਹਾਂ, ਨਹੀਂ ਤਾਂ ਝਾੜੂ ਤਾਂ ਫੇਰ ਹੈਗਾ ਹੀ ਆ। ਹਾਂ, ਫੇਰ ਹੋਰ ਰਹਿ ਮੁੱਕੀ ਨੂੰ ਅੰਦਰ ਤਾਂ ਝਾੜੂ ਫੇਰ ਕੇ ਸਫਾਈ ਤਾਂ ਕਰਾਂਗੇ ਹੀ। ਹਾਂ, ਆਹੋ।
ਤੁਸੀਂ ਬਣਾਉਂਗੇ ਜੀ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ?
ਕਦੀ ਵੀ ਨਹੀਂ ਹੋ ਸਕਦਾ। ਜਿੱਦਾਂ ਬੀਬੀਆਂ ਨੂੰ ਇਹਨਾਂ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਦਵਾਂਗੇ, 3 ਸਾਲ ਹੋ ਗਏ ਇਹਨਾਂ ਨੂੰ ਬਣਿਆ ਨੂੰ।
ਕਿਸੇ ਨੇ ਨੀ ਦਿੱਤਾ।
30-30 ਹਜ਼ਾਰ ਰੁਪਈਆ ਤਾਂ ਸਾਡਾ ਇਹ ਬਣਦਾ ਵਾ। ਲੰਮੇ ਲੰਮੇ ਬਿੱਲ ਘਲਾਉਣ ਡਏ ਹੋਏ ਆ ਘਰਾਂ ਦੇ ਵਿੱਚ, ਕਹਿੰਦੇ ਅਸੀਂ ਮੀਟਰ ਪੱਟ ਕੇ ਲੈ ਜਾਣੇ, ਮੀਟਰ ਦੁਬਾਰਾ ਚਿੱਪਾਂ ਵਾਲੇ ਲਾਉਣ ਡਏ ਹੋਏ ਆ। ਇਹ ਕਾਹਤੋਂ ਲਾਉਂਦੇ ਆ? ਇਹਨਾਂ ਦੇ ਨਹੀਂ ਘਰਾਂ ਦੇ ਵਿੱਚ ਸਾਰਾ ਕੁਝ ਚੱਲਦਾ।
ਤੇ ਜਿੱਦਾਂ 2022 ਦੀਆਂ ਚੋਣਾਂ ਤੋਂ ਪਹਿਲਾਂ ਫੁੱਲਾਂ ਦੇ ਹਾਰ ਪੈਂਦੇ ਸੀ ਆਮ ਆਦਮੀ ਪਾਰਟੀ ਵਾਲਿਆਂ ਨੂੰ, ਤੁਸੀਂ ਪਾਉਂਗੇ ਜੀ?
ਅਸੀਂ ਸਵਾਹ ਪਾ ਦਾਂਗੇ। ਹਾਂ, ਛਿੱਤਰ ਫੇਰਾਂਗੇ ਇਹਨਾਂ ਦੇ ਜਦੋਂ ਗਾਂਹ ਵਾਸਤੇ ਗਰੀਬ ਬੰਦਿਆਂ ਨੂੰ ਇਦਾਂ ਕਰਨਗੇ ਗੁੰਮਰਾਹ ਤੇ। ਹਾਂ।
ਤੇ ਫੁੱਲਾਂ ਦੇ ਹਾਰ ਨਹੀਂ ਪਾਉਣੇ ਤੁਸੀਂ ਆਮ ਆਦਮੀ ਪਾਰਟੀ ਵਾਲਿਆਂ ਨੂੰ?
ਨਹੀਂ ਜੀ, ਫੁੱਲਾਂ ਦੇ ਹਾਰ ਛੱਡ ਕੇ ਹੋਰ ਹੀ ਕੁਝ ਜੁੱਤੀਆਂ ਦੇ ਹਾਰ ਪੈਣਗੇ, ਫੁੱਲਾਂ ਦੇ ਤੇ ਨਹੀਂ ਪੈਣਗੇ। ਜੋ ਕੁਝ ਕੀਤਾ ਹੋਇਆ ਇਹਨਾਂ ਨੇ, ਹਜ਼ਾਰ ਹਜ਼ਾਰ ਰੁਪਈਆ ਪੱਤਾ ਬੀਬੀਆਂ ਨੂੰ ਦੇ ਕੇ ਵੋਟਾਂ ਪਟਾਉਣ ਦਾ ਇਹਨਾਂ ਨੇ ਕੀਤਾ। ਜੇ ਬਿੱਲ ਦਾ ਕਿਹਾ, ਬਿੱਲ ਇਹਨਾਂ ਨੇ ਇਹਨਾਂ ਦੀ ਬਦੌਲਤ ਹੀ ਜਿਹੜਾ ਲੋਕਾਂ ਦੇ ਬਿੱਲ ਇੰਨੇ ਆਇਆ। ਇਹਨਾਂ ਦੇ ਕਹਿਣ ਦਾ ਪਹਿਲਾਂ ਵੀ ਜਦੋਂ ਵੋਟਾਂ ਲੈਣੀਆਂ ਉਦੋਂ ਕਹਿੰਦਾ ਇਹ ਸੀ ਕਿ ਜਿਹੜੇ ਘਰ ਘਰ ਬਿੱਲ ਬਿਜਲੀ ਮਾਫ ਆ। ਲੋਕਾਂ ਨੇ ਇੰਨੀ ਬਦੌਲਤ ਕਰਕੇ ਬਿਜਲੀ ਜਿਹੜੀ ਫੂਕ ਲਈ ਵੀ ਕੋਈ ਗੱਲ ਨਹੀਂ ਮਾਫ ਹੋ ਗਿਆ। ਆਉਣ ਦੇ ਬਜਾਏ ਇੰਨੇ ਨੇ ਕਿਸੇ ਨੇ ਆ ਥੋੜੇ ਦਿਨ ਦੀ ਗੱਲ ਆ, ਥੋੜੇ ਦਿਨ 8000 ਰੁਪਇਆ ਕੁਛ ਪੈਸੇ ਤਾਰੇ। ਹੁਣ ਆ ਜਿਹੜਾ ਬਿੱਲ ਕੱਢਿਆ ਉਹਦੇ ਵਜੂਦ ਬਿੱਲ ਆ ਗਿਆ 5000 ਕੁਛ ਪੈਸੇ ਆਇਆ ਨੇ। ਆਹ ਕੁਛ ਇਹਦੀ ਸਰਕਾਰ ਕਰ ਰਹੀ ਆ।
ਕਹਿੰਦੇ ਜ਼ੀਰੋ ਬਿੱਲ ਆ ਰਿਹਾ ਸਾਡੀ ਸਰਕਾਰ 'ਚ ਜੀ।
ਨਹੀਂ ਜੀ, ਬਿਲਕੁਲ ਜ਼ੀਰੋ ਬਿੱਲ ਨਹੀਂ ਆ ਰਿਹਾ। ਜ਼ੀਰੋ ਬਿੱਲ ਆਵਾਂਗੇ ਜਦੋਂ ਕਿਤੇ ਪਿੰਡਾਂ ਦੇ ਵਿੱਚ ਆਉਣਗੇ ਨਾ ਬਿੱਲ, ਪਰੋ ਕੇ ਗਲ ਦੇ ਵਿੱਚ ਹਾਰ ਪਾਵਾਂਗੇ, ਫੇਰ ਪਤਾ ਲੱਗੂਗਾ ਜੀ ਜ਼ੀਰੋ ਬਿੱਲ ਆਉਣ ਡਿਆ।
ਜਿਹੜੇ ਪਲਾਟਾਂ ਦੇ ਲਾ ਕੀਤੇ ਅਕਾਲੀਆਂ ਵਾਲੇ ਕਿ ਪਲਾਟ ਇੰਨੇ ਮਰਲੇ ਦੇਵਾਂਗੇ, ਕਾਂਗਰਸ ਵਾਲੇ ਆਏ ਇੰਨੇ ਮਰਲੇ ਦੇਵਾਂਗੇ, ਹੁਣ ਆਮ ਪਾਰਟੀ ਵਾਲੇ ਆਏ ਇੰਨੇ ਮਰਲੇ ਜੀ। ਲੋਕਾਂ ਨੇ ਆਪ ਯੁੱਧ ਕਰ ਕਰਕੇ ਜਿਹੜੇ ਇਹ ਪਲਾਟ ਪੈਲੀਆਂ ਦੇ ਛਡਾਏ ਹੋਏ ਆ। ਕੁਛ ਇਹਨਾਂ ਨੇ ਦੇਣਾ ਨਹੀਂ, ਕੁਛ ਨਹੀਂ। ਇਹ ਲੋਕਾਂ ਨੂੰ ਜਿਹੜਾ ਗ੍ਰਾਹ ਕੀਤਾ ਜਾਣ ਡਿਆ, ਕੁਛ ਵੀ ਨਹੀਂ ਮਿਲਣਾ ਹੈਗਾ ਜੀ।
ਬਿਲਕੁਲ, ਇਹਨਾਂ ਦੀ ਸੁਣ ਲਵਾਂ ਜੀ, ਇੱਧਰ ਬੀਬੀ ਜੀ ਸੁਣ। ਇਹ ਤੁਸੀਂ ਕੀ ਸੁਣਾਉਣਾ ਚਾਹੁੰਦੇ ਹੋ ਜੀ? ਇਹ ਖੁਸ਼ ਹੋ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ?
ਨਾ, ਬਿਲਕੁਲ ਨਹੀਂ ਖੁਸ਼। ਖੁਸ਼ ਕਾਹਦੇ ਲਈ ਹੋਣਾ? ਬਿਲਕੁਲ ਨਹੀਂ, ਕੋਈ ਖੁਸ਼ ਨਹੀਂਗਾ। ਝਾੜਾਂਗੇ, ਹੋਰ ਕਰਨਾ, ਝਾੜਾਂਗੇ। ਕੁਛ ਵੀ ਨਹੀਂ ਪੱਲੇ, ਕੁਛ ਨਹੀਂ ਪਾਇਆ ਉਹਨੇ।
ਕਹਿੰਦੇ ਅਸੀਂ ਤਾਂ ਕੰਮ ਇਦਾਂ ਦੇ ਕੀਤੇ ਆ ਜੀ, ਲੋਕ ਸਾਡੇ ਗਲਾਂ ਦੇ ਵਿੱਚ ਫੁੱਲਾਂ ਦੇ ਹਾਰ ਪਾਉਂਦੇ ਆ ਜੀ।
ਬਿਲਕੁਲ ਭੁਲੇਖਾ ਕੱਢ ਦੇਵੇ ਹੁਣ, ਭੁਲੇਖਾ ਕੱਢ ਦੇਵੇ। ਲੋਕੀ ਅਗਲੇ ਕਹਿੰਦੇ ਸੀ ਸਰਕਾਰ ਲਿਆਂਦੀ ਆ ਵੀ ਚਲੋ ਕੋਈ ਬਦਲਾਅ, ਕੁਛ ਨਹੀਂ ਹੋਇਆ। ਏਦਾਂ ਹੀ ਆ ਕੰਮ, ਬਸ ਠੀਕ ਠਾਕ ਹੀ ਆ। ਕਣਕ ਉਹ ਵੀ 5 ਕਿਲੋ ਹੋ ਗਈ, 8000 ਰੁਪਈਆ ਬਿੱਲ ਆ ਗਿਆ, ਕਹਿੰਦੇ ਮਾਫ ਸੀ, ਮਾਫ ਕੁਛ ਵੀ ਨਹੀਂ ਹੋਇਆ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਿਲਕੁਲ, ਤਾਂ ਦਰਸ਼ਕੋ, ਇਹ ਸਨ ਸਾਡੇ ਨਾਲ ਮਜ਼ਦੂਰ, ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਕੈਬਨਿਟ ਮੰਤਰੀ ਮਹਿੰਦਰ ਭਗਤ ਦੇ ਘਰ ਦੇ ਬਾਹਰ ਇਹ ਪੰਜਾਬ ਸਰਕਾਰ ਖਿਲਾਫ ਪ੍ਰੋਟੈਸਟ ਕਰ ਰਹੇ ਨੇ। ਤਾਂ ਆਪਣੀਆਂ ਮੰਗਾਂ ਤੋਂ ਇਹਨਾਂ ਨੇ ਮੰਤਰੀ ਸਾਹਿਬ ਨੂੰ ਵੀ ਜਾਣੂ ਕਰਵਾਇਆ। ਹੁਣ ਦੇਖਣਾ ਹੋਏਗਾ ਕਿ ਇਹਨਾਂ ਦੀਆਂ ਮੰਗਾਂ ਵੱਲ ਕਦੋਂ ਸਰਕਾਰ ਵੱਲੋਂ ਗੌਰ ਕੀਤਾ ਜਾਂਦਾ ਹੈ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।